ਵੀ ਡੱਡੂ ਨੂੰ ਭਜਾਉਂਦੇ ਨੇ, ਉਹਦਾ ਪਸੀਨਾ ਚੱਟਦੇ ਨੇ ਬਾਅਦ 'ਚ, ਮਤਲਬ ਜਰਾਬਾਂ ਸੁੰਘਦੇ ਨੇ, ਆਇਓਡੈਕਸ ਨੂੰ ਬ੍ਰੈਡਾਂ 'ਤੇ ਲਾ ਕੇ ਖਾਂਦੇ ਨੇ, ਜਾਂ ਇਹ ਕਹਿ ਲਓ ਵੀ ਕਿ ਮਤਲਬ ਛਿਪਕਲੀ ਦੀ ਪੂੰਛ ਨੂੰ ਮਤਲਬ ਮਚਾ ਕੇ ਉਹਨੂੰ ਸਿਗਰਟ 'ਚ ਭਰ ਕੇ ਪੀਂਦੇ ਨੇ।
ਹੂੰ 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 ਹੂੰ
ਇੱਕ ਦਿਨ ਮੈਂ ਮਾਰਕੀਟ ਜਾ ਰਿਹਾ ਸੀ, ਉੱਥੇ ਮਤਲਬ ਮੰਡੀਰ ਜਾ ਰਹੀ ਸੀ, ਉਹਨਾਂ ਦੀ ਉਮਰ ਸ਼ਾਇਦ ਤੇਰਾਂ ਚੌਦਾਂ ਸਾਲ ਦੀ ਹੋਊਗੀ।
ਜੀ ਜੀ।
ਮਤਲਬ ਉਹ ਗੱਲਾਂ ਇੱਦਾਂ ਦੀਆਂ ਕਰ ਰਹੇ, ਮੈਂ ਮਗਰ ਹੀ ਜਾ ਰਿਹਾ ਸੀ ਕਿ ਯਾਰ ਮੈਂ ਜਦੋਂ ਮੈਨੂੰ ਪ੍ਰੋਬਲਮ ਹੋਈ ਤਾਂ ਮੈਂ ਤਾਂ ਯਾਰ ਫਿਰ ਸਿਗਨੇਚਰ ਦੇ ਤਿੰਨ ਕੈਪਸੂਲ ਮਾਰੇ, ਮਤਲਬ ਹੁਣ ਆਪਾਂ ਲਹਿਰ 'ਚ ਆ ਯਾਰ।
ਹੂੰ। ਅੱਛਾ ਜੀ।
ਚਿੱਟਾ ਜਾਂ ਮੈਡੀਕੇਟਡ ਨਸ਼ਾ ਕਰਦਾ, ਉਹਦੀ ਪੰਜ ਸਾਲ ਲਾਈਫ ਹੈ, ਉਹ ਪੰਜ ਸਾਲ ਦੇ ਵਿੱਚ ਪੜਾਕਾ ਪੈਣਾ ਹੀ ਪੈਣਾ ਹੈਗਾ।
ਜੀ। ਵੀ ਜਿਵੇਂ ਸਰਕਾਰ ਨੇ ਨਸ਼ਾ ਛੁਡਾਉਣ ਵਾਸਤੇ ਇੱਕ ਜੀਭ ਵਾਲੀ ਗੋਲੀ ਕੱਢੀ ਸੀਗੀ ਜੀ, ਆਧਾਰ ਕਾਰਡਾਂ 'ਤੇ ਉਹ ਦੇਣ ਲੱਗ ਗਏ ਵੀ ਨਸ਼ਾ ਛੱਡੋ ਤੇ ਇਹ ਗੋਲੀ ਤੁਹਾਨੂੰ ਨਸ਼ੇ ਦੀ ਤੋੜ ਨਹੀਂ ਲੱਗਣ ਦੇਊਗੀ।
ਜੀ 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 ਜੀ
ਕਿਤੇ ਉਹ ਕੰਮ ਤਾਂ ਨਹੀਂ ਹੋਣਾ ਬਾਈ ਵੀ ਬੰਦਾ ਹੋਰ ਨਸ਼ਾ ਛੱਡ ਜੂ ਤੇ ਤੁਹਾਡੀ ਦਵਾਈ ਤੇ ਲੱਗ ਜੇ, ਮੁੜ ਕੇ ਉਹਦੇ ਬਿਨਾਂ ਉਹਨੂੰ ਨਾ ਸਰੇ?
ਜੀ। ਉਹਨਾਂ ਨੂੰ ਪਤਾ ਵੀ ਦਿਮਾਗ ਤੇ ਗੋਲੀ ਮਾਰਨੀ ਹੈ, ਲੇਕਿਨ ਨਸ਼ਾ ਕਿੰਨਾ ਭਿਆਨਕ ਹੈ ਕਿ ਉਹ ਇੰਜੈਕਸ਼ਨ ਨੂੰ ਐਵੇਂ ਤਾਂ ਲਾ ਲੈਂਦੇ ਨੇ, ਲੇਕਿਨ ਉਹਨੂੰ ਬਾਹਰ ਨਹੀਂ ਕੱਢ ਪਾਉਂਦੇ।
ਹੂੰ ਹੂੰ ਸਹੀ ਜਾਂਦਾ।
ਉਹ ਕਿੰਨਾ ਭਿਆਨਕ ਨਸ਼ਾ, ਉਹ ਕਿਹੜਾ ਨਸ਼ਾ ਹੈ?
ਹੂੰ ਹੂੰ ਹੂੰ
ਉਹ ਚਿੱਟਾ ਤਾਂ ਨਹੀਂ ਹੋ ਸਕਦਾ, ਕੋਈ ਕੈਮੀਕਲ ਹੀ ਹੋ ਸਕਦਾ। ਮੈਂ ਕਹਿੰਦਾ ਇਹ ਵੀ ਕਹਿ ਸਕਦਾ ਮੈਂ, ਨਾ ਭੁੱਕੀ ਅਸਲੀ ਆ ਰਹੀ ਹੈ, ਨਾ ਫੀਮ ਨਸਲੀ ਅਸਲੀ ਆ ਰਹੀ ਹੈਗੀ ਆ।
ਜੀ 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 ਜੀ।
ਤੁਸੀਂ ਦੇਖੋ ਕਿੰਨੇ ਗੰਦੇ ਤਰੀਕੇ ਦੇ ਕੈਮੀਕਲ ਤਿਆਰ ਹੁੰਦੇ ਨੇ।
ਕੈਮੀਕਲ
ਜਿਵੇਂ ਅੱਜ ਕੱਲ੍ਹ ਇਹ ਕਹਿ ਲਓ ਵੀ ਆਰਟੀਫਿਸ਼ੀਅਲ ਨਸ਼ਾ ਬਣ ਗਿਆ।
ਬਣ ਗਿਆ।
ਜਿਵੇਂ ਆਪਾਂ ਕਹਿੰਦੇ ਵੀ ਦੁੱਧ ਨਕਲੀ ਬਣ ਸਕਦਾ ਹੈ, ਫਿਰ ਫੀਮ ਨਕਲੀ ਕਿਉਂ ਨਹੀਂ ਬਣ ਸਕਦੀ?
ਹੂੰ
ਵਪਾਰ ਹੈ ਵੱਡੇ, ਇਹ ਤਾਂ ਬਹੁਤ ਮਹਿੰਗੀ ਵਿਕਦੀ ਹੈ। ਨਸ਼ਾ ਭਾਜੀ ਕੋਈ ਵੀ ਹੋਵੇ, ਚਾਹੇ ਚਿੱਟਾ, ਫੀਮ, ਭੁੱਕੀ, ਗੋਲੀਆਂ, ਇੰਜੈਕਸ਼ਨ, ਮੈਡੀਕਲ ਨਸ਼ਾ ਕੋਈ ਵੀ, ਜੋ ਅੱਜ ਕੋਈ ਐਂ ਵੀ ਕਹਿੰਦਾ ਵੀ ਜੀ ਇਹ ਨਵਾਂ ਮਾ- ਇਹ ਤਾਂ ਮਾਰਕੀਟ ਦੇ ਵਿੱਚ ਦਸ ਮਹੀਨੇ ਪਹਿਲਾਂ ਆਇਆ, ਛੇ ਮਹੀਨੇ ਪਹਿਲਾਂ ਆਇਆ, ਤੁਸੀਂ ਤਾਂ ਪ੍ਰੋਡਕਟ ਦੋ ਸਾਲ ਤੋਂ ਵੇਚ ਰਹੇ ਹੋ, ਇਹ ਉਸ ਦੇ ਉੱਤੇ ਵੀ ਕਾਰਗਰ ਹੈ, ਕਿਉਂਕਿ ਇਹਦਾ ਮੇਨ ਕੰਮ ਹੈ ਤੋੜ ਦੇ ਉੱਤੇ ਕੰਮ ਕਰਨਾ।
ਹੂੰ ਹੂੰ ਜੀ। ਹੂੰ
ਸਾਡਾ ਪਹਿਲੇ ਦੋ ਦਿਨ ਦੇ ਵਿੱਚ ਵੀ ਰਿਜ਼ਲਟ ਨਾ ਮਿਲੇ ਜਾਂ ਪਹਿਲੇ ਦਿਨ ਦੇ ਵਿੱਚ ਵੀ ਰਿਜ਼ਲਟ ਨਾ ਮਿਲੇ ਤਾਂ ਤੁਸੀਂ ਆਪਣੇ ਪੈਸੇ ਵਾਪਸ ਲੈ ਸਕਦੇ ਨੇ।
ਜੀ।
ਕਈ ਵਾਰ ਕੀ ਹੁੰਦਾ, ਬੱਚੇ ਨੂੰ ਪੇਰੈਂਟਸ ਧੱਕੇ ਨਾਲ ਲੈ ਆਉਂਦੇ ਨੇ।
ਹੂੰ
ਬੱਚਾ ਕਹਿੰਦਾ ਵੀ ਉਹ ਪੇਰੈਂਟਸ ਤੋਂ ਡਰਦਾ ਸਾਡੇ ਕੋਲ ਆਉਂਦਾ ਤੇ ਬੈਠਦਾ, ਕਹਿੰਦਾ ਵੀ ਮੈਂ ਨਸ਼ਾ ਛੱਡਣਾ ਚਾਹੁੰਦਾ ਜੀ, ਠੀਕ ਹੈ, ਲੇਕਿਨ ਹੁੰਦਾ ਕੀ ਆ, ਉਹ ਸ਼ਾਮ ਨੂੰ ਵਾਪਸ ਡੱਬੇ ਚੱਕੀ ਆਉਂਦਾ ਹੁੰਦਾ ਤੇ ਸਾਨੂੰ ਕਹਿੰਦਾ ਵੀ ਮੈਨੂੰ ਪੈਸੇ ਦੇ ਦਿਓ।
ਹੂੰ ਹੂੰ
ਅਸੀਂ ਕਹਿੰਦੇ ਵੀ ਤੇਰੇ ਪੇਰੈਂਟਸ ਨੇ ਦਵਾਈ ਦਵਾਈ ਸੀ। ਉਹ ਕਹਿੰਦਾ ਜੀ ਮੈਂ ਨਹੀਂ ਛੱਡਣਾ ਹੈਗਾ।
ਅੱਛਾ ਜੀ।
ਤੇ ਤੁਸੀਂ ਅਸੀਂ ਫਿਰ ਈਵਨ ਕਿ ਇਹ ਕਹਿੰਦੇ ਵੀ ਅਸੀਂ ਪੇਰੈਂਟਸ ਨੂੰ ਪੈਸੇ ਪਾਵਾਂਗੇ, ਤੈਨੂੰ ਪੈਸੇ ਨਹੀਂ ਪਾਉਂਦੇ। ਨਹੀਂ ਜੀ ਮੈਨੂੰ ਚਾਹੇ ਥੋੜ੍ਹੇ ਦੇ ਦਿਓ, ਡੱਬੇ ਲੈ ਲਓ, ਬਾਕੀ ਪੇਰੈਂਟਸ ਨੂੰ ਪਾ ਦਿਓ, ਮੈਨੂੰ ਥੋੜ੍ਹੇ ਪੈਸੇ ਦੇ ਦਿਓ।
ਹੂੰ। ਉਹ ਜਦੋਂ ਨਸ਼ੇ ਹੋਰ ਅਸਰ ਨਹੀਂ ਕਰ ਰਹੇ, ਜ਼ਿਆਦਾ ਟਾਈਮ ਹੋ ਗਿਆ ਕਰਦਿਆਂ ਨੂੰ ਜਾਂ ਹਾਈ ਡੋਜ਼ ਲੈ ਕੇ ਉਹਨਾਂ ਨੇ ਅਸਰ ਖਤਮ ਕਰ ਲਿਆ, ਉਹਦੇ ਬੋਡੀ ਉਹਨਾਂ ਦਾ ਰਿਐਕਟ ਨਹੀਂ ਕਰ ਰਹੀ ਨਸ਼ੇ 'ਤੇ, ਉਹ ਸੱਪਾਂ ਤੋਂ ਵੀ ਡੰਗ ਮਰਵਾਉਂਦੇ ਆ।
ਹੂੰ ਹੂੰ ਹੂੰ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਪੰਜਾਬੀਓ। ਪੰਜਾਬ ਦੇ ਵਿੱਚ ਇੱਕ ਨਸ਼ਿਆਂ ਦਾ ਜਿਹੜਾ ਕੋਹੜ ਚੱਲਿਆ ਹੋਇਆ, ਬਹੁਤ ਵੱਡੇ ਲੈਵਲ 'ਤੇ ਕੋਹੜ ਚੱਲਿਆ ਹੋਇਆ। ਉਹ ਇਹਨੂੰ ਰੋਕਣ ਵਾਸਤੇ ਸਰਕਾਰਾਂ ਨੇ, ਸਮਾਜ ਸੇਵੀਆਂ ਨੇ ਅਤੇ ਪੂਰੇ ਪੰਜਾਬ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ, ਪਰ ਇਹ ਰੁਕਣ ਦਾ ਨਾਮ ਨਹੀਂ ਲੈ ਰਿਹਾ, ਕਿਉਂਕਿ ਇਹਦਾ ਜਿਹੜਾ ਫੈਲਾਅ ਸੀ ਉਹ ਪੂਰੇ ਪੰਜਾਬ ਦੇ ਵਿੱਚ ਆਪਦਾ ਘਰ ਕਰ ਚੁੱਕਿਆ, ਜੜ੍ਹਾਂ ਡੂੰਘੀਆਂ ਕਰ ਚੁੱਕਿਆ। ਇਹਨੂੰ ਰੋਕਣ ਵਾਸਤੇ ਬਹੁਤ ਸਾਰੀਆਂ ਦਵਾਈਆਂ, ਬਹੁਤ ਸਾਰੇ ਨੁਸਖੇ ਅਪਣਾਏ ਜਾ ਰਹੇ ਆ, ਲੋਕਾਂ ਨੂੰ ਕੁੱਟਮਾਰ ਵੀ ਕਰ ਰਹੇ ਆ, ਲੋਕਾਂ ਨੂੰ ਡਰਾ ਕੇ, ਧਮਕਾ ਕੇ, ਸਮਝਾ ਕੇ ਵੀ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪਰ ਇਹਨੂੰ ਜਿਹੜਾ ਨੱਥ ਪੈਣ ਦਾ ਨਾਮ ਨਹੀਂ ਲੈ ਰਹੀ ਇਹ ਬਿਮਾਰੀ।
ਇਸੇ ਤਰ੍ਹਾਂ ਇੱਕ ਬੀ ਲਾਈਫ ਦੀ ਐਡ ਆਪਾਂ ਬਹੁਤ ਦੇਖਦੇ ਹਾਂ ਟੀ ਵੀ ਤੇ, ਇੰਸਟਾਗ੍ਰਾਮ, ਫੇਸਬੁੱਕ, YouTube ਤੇ ਦੇਖਦੇ ਰਹਿੰਦੇ ਹਾਂ। ਅੱਜ ਉਹਨਾਂ ਵੀਰਾਂ ਕੋਲੇ ਪਹੁੰਚੇ ਹਾਂ ਵੀ ਬੀ ਲਾਈਫ ਅਸਲ ਦੇ ਵਿੱਚ ਕੀ ਹੈ, ਇਹ ਨਸ਼ੇ ਛੁਡਵਾਉਣ ਦੇ ਵਿੱਚ ਕਿਵੇਂ ਅਸਰਦਾਰ ਆ, ਕੀ ਕੰਮ ਕਰਦੀ ਆ, ਕਿਹੜੇ ਤਰੀਕੇ ਨਾਲ ਕੰਮ ਕਰਦੀ ਆ, ਪੂਰੀ ਜਾਣਕਾਰੀ ਦੇਵਾਂਗੇ ਵੀਡੀਓ ਦੇ ਵਿੱਚ। ਬਣੇ ਰਹੋ ਵੀਡੀਓ ਦੇ ਨਾਲ ਤੇ ਸ਼ੇਅਰ ਕਰ ਦਿਓ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਬਾਈ ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਵੀ ਆਪਣਾ ਬੀ ਲਾਈਫ ਦਾ ਮਤਲਬ ਕੀ ਹੈ ਜੀ?
ਬੀ ਲਾਈਫ ਦਾ ਮਤਲਬ ਹੈ ਭਾਜੀ ਬਿਗਨਿੰਗ ਆਫ ਨਿਊ ਲਾਈਫ, ਮਤਲਬ ਨਵੀਂ ਜ਼ਿੰਦਗੀ ਦੀ ਸ਼ੁਰੂਆਤ।
ਜੀ ਜੀ
ਜਦੋਂ ਅਸੀਂ ਇਸ ਪ੍ਰੋਡਕਟ ਨੂੰ ਬਣਾ ਰਹੇ ਸੀ ਤਾਂ ਅਸੀਂ ਜਦੋਂ ਇਹ ਦੇਖਿਆ ਕਿ ਯਾਰ ਨਸ਼ੇ ਦੇ ਉੱਤੇ ਆਪਾਂ ਪ੍ਰੋਡਕਟ ਬਣਾ ਰਹੇ ਹਾਂ, ਤਾਂ ਸਾਨੂੰ ਕੁਝ ਐਦਾਂ ਦਾ ਨਾਮ ਦੇਣਾ ਚਾਹੀਦਾ ਜਿਹਦੇ ਨਾਲ ਮਤਲਬ ਨਾਮ ਲੈ ਕੇ ਉਹਨੂੰ ਲੱਗੇ ਵੀ ਹਾਂ ਯਾਰ ਵਾਕਈ ਮੇਰੀ ਜ਼ਿੰਦਗੀ ਦੀ ਸ਼ੁਰੂਆਤ ਦੁਬਾਰਾ ਤੋਂ ਹੋ ਸਕਦੀ ਹੈ।
ਹੂੰ ਜੀ ਦੁਬਾਰਾ ਤੋਂ ਹੋ ਸਕੇ, ਨਸ਼ੇ ਛੱਡ ਕੇ ਇੱਕ ਨਵੀਂ ਜ਼ਿੰਦਗੀ ਹੀ ਮਿਲਦੀ ਹੈ ਬੰਦੇ ਨੂੰ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਿੰਨਾ ਸਮਾਂ ਹੋ ਗਿਆ ਜੀ ਆਪਾਂ ਨੂੰ ਇਸ ਕੰਮ ਦੇ ਵਿੱਚ, ਕਿੰਨਾ ਪੁਰਾਣਾ ਕੰਮ ਹੈ ਇਹ ਆਪਣਾ?
ਸਾਨੂੰ ਦੋ ਸਾਲ ਤੋਂ ਪਲੱਸ ਹੋ ਗਏ, ਮਤਲਬ ਢਾਈ ਸਾਲ ਦੇ ਤਕਰੀਬਨ ਸਾਨੂੰ ਇਸ ਪ੍ਰੋਡਕਟ ਦੇ ਉੱਤੇ ਕੰਮ ਕਰਦੇ ਨੂੰ ਹੋ ਗਏ।
ਠੀਕ ਹੈ ਜੀ, ਠੀਕ ਹੈ ਜੀ।
ਔਰ ਜਦੋਂ ਤੋਂ ਅਸੀਂ ਪਹਿਲਾਂ ਅਸੀਂ ਟਰਾਇਲ ਲਏ ਇਸ ਪ੍ਰੋਡਕਟ ਦੇ ਤੇ ਅਸੀਂ ਦੇਖਿਆ ਕਿ ਬਹੁਤ ਅੱਛਾ ਰਿਜ਼ਲਟ ਸਾਨੂੰ ਮਿਲਿਆ, ਤੇ ਉਸ ਤੋਂ ਬਾਅਦ ਅਸੀਂ ਜਦੋਂ ਲੋਕਾਂ ਨੂੰ ਇਹ ਦੇਣਾ ਸ਼ੁਰੂ ਕੀਤਾ ਪ੍ਰੋਡਕਟ, ਤਾਂ ਤੁਸੀਂ ਇਹ ਮੰਨ ਕੇ ਚੱਲੋ ਵੀ ਸਾਡੇ ਨੜਿੰਨਵੇਂ ਪਰਸੈਂਟ ਜਿਹੜੇ ਰਿਜ਼ਲਟ ਨੇ ਉਹ ਮਤਲਬ ਪੋਜ਼ਿਟਿਵ ਆਏ।
ਹੂੰ ਜੀ ਹੂੰ ਜੀ
ਮਤਲਬ ਜ਼ਿਆਦਾਤਰ ਕੀ ਹੁੰਦਾ ਸੀ ਕਿ ਜਦੋਂ ਅਸੀਂ ਬੰਦੇ ਨੂੰ ਕਹਿੰਦੇ ਸੀ ਕਿ ਈਵਨ ਕਿ ਸਾਨੂੰ ਸਟਾਰਟਿੰਗ ਦੇ ਵਿੱਚ ਇਹ ਗੱਲਾਂ ਵੀ ਕਰਨੀਆਂ ਪਈਆਂ ਕਿ ਜੇ ਤੁਹਾਨੂੰ ਰਿਜ਼ਲਟ ਨਾ ਮਿਲੇ ਤਾਂ ਪੈਸੇ ਵਾਪਸ ਕਰ ਦੇਵਾਂਗੇ, ਕਿਉਂਕਿ ਅਸੀਂ ਦੇਖਦੇ ਸੀ ਜਿਹੜੇ ਸਾਡੇ ਕੋਲ ਪੇਸ਼ੈਂਟ ਆ ਰਹੇ ਨੇ ਉਹ ਕਿਤੇ ਨਾ ਕਿਤੇ ਹਸਪੀਟਲ ਦੇ ਧੱਕੇ ਖਾ ਕੇ ਆਇਆ ਜਾਂ ਉਹ ਕਿਤੇ ਨਾ ਕਿਤੇ ਕਿਸੇ ਵੈਦ ਕੋਲੇ ਵੀ ਜਾ ਕੇ ਆਇਆ ਹੋਊਗਾ ਕਿ ਯਾਰ ਮੈਨੂੰ ਗਰੰਟੀ ਦਿੱਤੀ ਸੀ ਜਾਂ ਮੈਨੂੰ ਫਾਇਦਾ ਨਹੀਂ ਹੋਇਆ, ਮੇਰੇ ਪੈਸੇ ਵੀ ਖਰਾਬ ਹੋ ਗਏ ਤੇ ਅੱਜ ਮੈਂ ਨਸ਼ੇ ਦੇ ਜਾਲ ਚੋਂ ਫੇਰ ਨਹੀਂ ਨਿਕਲਿਆ।
ਪੋਜ਼ੀਟਿਵ ਹੈ। ਹੂੰ ਜੀ ਜੀ ਹਾਂਜੀ ਹੂੰ ਜੀ
ਤਾਂ ਅਸੀਂ ਉਹਨਾਂ ਨੂੰ ਪਹਿਲੀ ਪ੍ਰਾਇੋਰਟੀ ਇਹ ਦਿੱਤੀ ਕਿ ਜੇ ਸਾਡਾ ਪਹਿਲੇ ਦੋ ਦਿਨ ਦੇ ਵਿੱਚ ਵੀ ਰਿਜ਼ਲਟ ਨਾ ਮਿਲੇ ਜਾਂ ਪਹਿਲੇ ਦਿਨ ਦੇ ਵਿੱਚ ਵੀ ਰਿਜ਼ਲਟ ਨਾ ਮਿਲੇ ਤਾਂ ਤੁਸੀਂ ਆਪਣੇ ਪੈਸੇ ਵਾਪਸ ਲੈ ਸਕਦੇ ਹੋ।
ਜੀ
ਤੇ ਲੋਕਾਂ ਨੇ ਸਾਡੇ ਤੇ ਭਰੋਸਾ ਕੀਤਾ ਤੇ ਅਸੀਂ ਭਰੋਸੇ ਤੇ ਖਰੇ ਵੀ ਉਤਰੇ।
ਠੀਕ ਹੈ ਜੀ। ਤੇ ਇਹ ਜਿਹੜਾ ਆਪਣਾ ਅਦਾਰੇ ਤੋਂ ਕਿਸੇ ਤੋਂ ਪ੍ਰਮਾਣਿਤ ਹੈ, ਜਿਹੜੇ ਸਰਟੀਫਿਕੇਟ ਵਗੈਰਾ ਮਿਲਦੇ ਆ ਜੀ?
ਬਿਲਕੁਲ ਸਰ, ਜਿਹੜਾ ਇਹ ਪ੍ਰੋਡਕਟ ਹੈ ਇਹ ਆਯੂਸ਼ ਡਿਪਾਰਟਮੈਂਟ ਤੋਂ ਪਾਸ ਹੈ। ਮਤਲਬ ਇਹ ਐਦਾਂ ਨਹੀਂ ਹੈਗਾ ਕਿ ਕੋਈ ਅਸੀਂ ਅਖਬਾਰ ਦੀ ਪੁੜੀਆਂ 'ਚ ਪਾਊਚ ਬਣਾ ਕੇ ਦੇਤੇ ਜਾਂ ਅਸੀਂ ਆਪ ਬਣਾਇਆ ਤੇ ਵੇਚਣ ਲੱਗੇ।
ਜੀ ਜੀ ਜੀ
ਇਹ ਪਹਿਲਾਂ ਇੱਕ ਪ੍ਰੋਪਰ ਇੱਕ ਡਾਕਟਰਾਂ ਦੀ ਟੀਮ ਹੁੰਦੀ ਹੈ, ਉਹਨੂੰ ਫਾਈਲ ਤਿਆਰ ਕਰਦੀ ਹੈ, ਫਿਰ ਇੱਕ ਆਰ ਐਨ ਡੀ ਟੀਮ ਹੁੰਦੀ ਹੈ, ਫਿਰ ਇਹ ਜਾ ਕੇ ਆਯੂਸ਼ ਡਿਪਾਰਟਮੈਂਟ ਨੂੰ ਫਾਈਲ ਦਿੱਤੀ ਜਾਂਦੀ ਹੈ।
ਹੂੰ ਜੀ
ਉਹ ਉਹ ਦੇਖਦੀ ਹੈ ਕਿ ਕਿਹੜੇ ਇੰਗਰੀਡੀਐਂਟ ਹਿਊਮਨ ਬਾਡੀ ਵਾਸਤੇ ਸੇਫ ਨੇ ਜਾਂ ਕਿੰਨੀ ਮਾਤਰਾ ਦੇ ਵਿੱਚ ਸੇਫ ਨੇ ਜਾਂ ਹਿਊਮਨ ਬਾਡੀ ਲੈ ਸਕਦੀ ਹੈ, ਨਹੀਂ ਲੈ ਸਕਦੀ ਹੈ।
ਓਕੇ ਹੂੰ
ਫਿਰ ਉਹ ਫਾਈਲ ਪਾਸ ਹੁੰਦੀ ਹੈ, ਉਸ ਤੋਂ ਬਾਅਦ ਪ੍ਰੋਪਰ ਇੱਕ ਲਾਇਸੈਂਸ ਨੰਬਰ ਮਿਲਦਾ, ਬੈਚ ਮਿਲਦਾ, ਫਿਰ ਇਹ ਪ੍ਰੋਡਕਟ ਮਾਰਕੀਟ ਦੇ ਵਿੱਚ ਲਾਂਚ ਕੀਤਾ ਜਾਂਦਾ ਹੈ।
ਓਕੇ ਠੀਕ ਹੈ ਜੀ। ਇਹ ਕਿਹੜੇ ਕਿਹੜੇ ਨਸ਼ਿਆਂ ਦੇ ਉੱਤੇ ਕਾਰਗਰ ਸਾਬਤ ਹੁੰਦੀ ਹੈ, ਉਹਨਾਂ ਨੂੰ ਹਟਾ ਸਕਦੀ ਹੈ ਖਾਣ ਤੋਂ ਜੀ?
ਨਸ਼ਾ ਭਾਜੀ ਕੋਈ ਵੀ ਹੋਵੇ, ਚਾਹੇ ਚਿੱਟਾ, ਅਫੀਮ, ਭੁੱਕੀ, ਗੋਲੀਆਂ, ਇੰਜੈਕਸ਼ਨ, ਮੈਡੀਕਲ ਨਸ਼ਾ, ਕੋਈ ਵੀ, ਜੋ ਅੱਜ ਕੋਈ ਐਂ ਵੀ ਕਹਿੰਦਾ ਵੀ ਜੀ ਇਹ ਨਵਾਂ ਇਹ ਤਾਂ ਮਾਰਕੀਟ ਦੇ ਵਿੱਚ ਦਸ ਮਹੀਨੇ ਪਹਿਲਾਂ ਆਇਆ, ਛੇ ਮਹੀਨੇ ਪਹਿਲਾਂ ਆਇਆ, ਤੁਸੀਂ ਤਾਂ ਪ੍ਰੋਡਕਟ ਦੋ ਸਾਲ ਤੋਂ ਵੇਚ ਰਹੇ ਹੋ, ਇਹ ਉਸ ਦੇ ਉੱਤੇ ਵੀ ਕਾਰਗਰ ਹੈ, ਕਿਉਂਕਿ ਇਹਦਾ ਮੇਨ ਕੰਮ ਹੈ ਤੋੜ ਦੇ ਉੱਤੇ ਕੰਮ ਕਰਨਾ।
ਹੂੰ ਹੂੰ ਜੀ ਹੂੰ ਠੀਕ ਹੈ ਜੀ।
ਦੇਖੋ, ਜਦੋਂ ਬੰਦਾ ਨਸ਼ਾ ਨਹੀਂ ਕਰਦਾ ਤਾਂ ਉਹਦੇ ਸਰੀਰ ਦੇ ਵਿੱਚ ਤਕਲੀਫ ਹੁੰਦੀ ਹੈ, ਉਹਨੂੰ ਮਤਲਬ ਪਿੰਜਣੀਆਂ 'ਚ ਦਰਦ ਹੋਣਾ, ਅੱਖਾਂ 'ਚ ਪਾਣੀ ਆਉਣਾ, ਪੂਰੀ ਬਾਡੀ ਪੇਨ ਕਰਨੀ, ਚਿੜਚਿੜਾਪਨ ਵੱਧ ਜਾਣਾ, ਗੁੱਸਾ ਆਉਣਾ, ਮਤਲਬ ਇਹ ਸਿੰਪਟਮ ਨੇ ਉਹਦੇ।
ਹੂੰ
ਤਾਂ ਅਸੀਂ ਸਭ ਤੋਂ ਪਹਿਲਾਂ ਉਹ ਤੋੜ ਨੂੰ ਖਤਮ ਕਰਦੇ ਹਾਂ ਤੇ ਜਦੋਂ ਉਹ ਤੋੜ ਖਤਮ ਹੋ ਜਾਂਦੀ ਹੈ ਤਾਂ ਬਾਡੀ ਆਟੋਮੈਟਿਕਲੀ ਨਸ਼ਾ ਮੰਗਦੀ ਹੋ ਨਹੀਂ ਹੈਗੀ।
ਜੀ ਠੀਕ ਹੈ ਜੀ।
ਜੀ।
ਇਹ ਔਰਤਾਂ ਤੇ ਮਰਦਾਂ ਦੇ ਵਿੱਚ ਦੋਨਾਂ ਦੇ ਵਿੱਚ ਕੰਮ ਕਰਦੀ ਹੈ ਜੀ?
ਬਿਲਕੁਲ ਸਰ, ਇਹਨੂੰ ਕੋਈ ਵੀ ਬੰਦਾ ਲੈ ਸਕਦਾ, ਕੋਈ ਵੀ ਔਰਤ ਲੈ ਸਕਦੀ ਹੈ, ਬਲ- ਬਲਕਿ ਸਾਡੇ ਕੋਲ ਬਹੁਤ ਸਾਰੀ ਕੁੜੀਆਂ ਜਿਹੜੀਆਂ ਇਸ ਤਰ੍ਹਾਂ ਦੇ ਪ੍ਰੋਡਕਟ ਨੂੰ ਯੂਜ਼ ਕਰ ਰਹੀਆਂ ਨੇ, ਜਿਹੜੇ ਚਿੱਟਾ ਵੀ ਪੀਂਦੀਆਂ ਨੇ।
ਹੂੰ। ਹੂੰ। ਜੀ।
ਤੇ ਮਤਲਬ ਬੜਾ ਸਾਨੂੰ ਵੀ ਇਹ ਫੀਲ ਹੁੰਦਾ ਕਿ ਹਨਾ ਯਾਰ ਵੀ ਆਪਣਾ ਪੰਜਾਬ ਕਿੱਧਰ ਨੂੰ ਤੁਰ ਪਿਆ, ਹਨਾ, ਕਿੰਨਾ ਵੱਲ ਚੱਲ ਪਿਆ।
ਜੀ। ਕਿੱਧਰ ਨੂੰ? ਹੂੰ ਹੂੰ ਹੂੰ।
ਪਰ ਦੇਖੋ, ਜਦੋਂ ਅੱਜ ਅੱਜ ਹੀ ਫਖਰ ਨਾਲ ਕਹਿ ਸਕਦੇ ਹਾਂ ਕਿ ਸਾਡੇ ਕੋਲ ਇਸ ਚੀਜ਼ ਦਾ ਹੱਲ ਹੈਗਾ, ਔਰ ਅਸੀਂ ਇਹ ਨਹੀਂ ਐਵੇਂ ਨਹੀਂ ਕਹਿ ਰਹੇ ਕਿ ਹਾਂ ਸਾਨੇ ਕੋਈ ਆਪਦਾ ਪ੍ਰੋਡਕਟ ਬਣਾ ਲਿਆ।
ਜੀ।
ਦੇਖੋ, ਹਰ ਕੋਈ ਆਪਦੇ ਭਾਂਡੇ ਨੂੰ ਸਰਾਹੂਗਾ, ਪਰ ਅਸੀਂ ਵੀਹ ਹਜ਼ਾਰ ਬੰਦੇ ਤੇ ਮਤਲਬ ਹੁਣ ਤੱਕ ਰਿਜ਼ਲਟ ਲੈ ਚੁੱਕੇ ਹਾਂ।
ਜੀ ਜੀ।
ਸਾਡੇ ਕੋਲ ਬਕਾਇਦਾ ਫਾਈਲ ਪਈ ਹੈ, ਉਹਦੇ ਉੱਤੇ ਹਰ ਇੱਕ ਬੰਦੇ ਦਾ ਨਾਮ ਹੈ ਜਿਨ੍ਹਾਂ ਦਾ ਅਸੀਂ ਰਿਜ਼ਲਟ ਲਿਆ ਹੋਇਆ ਹੈ।
ਜੀ। ਜੀ। ਠੀਕ ਹੈ। ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਤੱਕ ਖਾ ਸਕਦਾ ਇਸ ਦਵਾਈ ਨੂੰ?
ਇਹ ਬਾਰਾਂ ਸਾਲ ਤੋਂ ਲੈ ਕੇ ਬਾਕੀ ਅੱਸੀ ਸਾਲ ਦੀ ਉਮਰ ਤੱਕ ਇਹ ਪ੍ਰੋਡਕਟ ਨੂੰ ਲੈ ਸਕਦਾ ਹੈਗਾ।
ਜੀ। ਠੀਕ ਹੈ। ਤੁਹਾਡੇ ਕੋਲ ਇਹੋ ਜਿਹੇ ਕੇਸ ਵੀ ਆਏ ਹੋਣਗੇ ਜਿਹੜੇ ਬਾਰਾਂ ਬਾਰਾਂ ਸਾਲ ਦੇ ਬੱਚੇ ਵੀ ਖਾਂਦੇ ਹੋਣਗੇ ਜੀ?
ਬਿਲਕੁਲ ਸਰ, ਸਾਡੇ ਕੋਲ ਇਹੋ ਜਿਹੇ ਆਉਂਦੇ ਨੇ, ਮਤਲਬ ਅਸੀਂ ਆਪ ਹੈਰਾਨ ਹੁੰਦੇ ਹਾਂ ਵੀ ਅੱਠਵੀਂ ਕਲਾਸ 'ਚ ਪੜ੍ਹਦੇ ਹੋਏ, ਮਤਲਬ ਆਏ ਇੱਕ ਦਿਨ ਮੈਂ ਮਾਰਕੀਟ ਜਾ ਰਿਹਾ ਸੀ, ਉੱਥੇ ਮਤਲਬ ਮੰਡੀਰ ਜਾ ਰਹੀ ਸੀ, ਉਹਨਾਂ ਦੀ ਉਮਰ ਸ਼ਾਇਦ ਤੇਰਾਂ ਚੌਦਾਂ ਸਾਲ ਦੀ ਹੋਊਗੀ।
ਹੂੰ। ਜੀ। ਜੀ।
ਮਤਲਬ ਉਹ ਗੱਲਾਂ ਇੱਦਾਂ ਦੀਆਂ ਕਰ ਰਹੇ, ਮੈਂ ਮਗਰ ਹੀ ਜਾ ਰਿਹਾ ਸੀ ਕਿ ਯਾਰ ਮੈਂ ਜਦੋਂ ਮੈਨੂੰ ਪ੍ਰੋਬਲਮ ਹੋਈ ਤਾਂ ਮੈਂ ਤਾਂ ਯਾਰ ਫਿਰ ਸਿਗਨੇਚਰ ਦੇ ਤਿੰਨ ਕੈਪਸੂਲ ਮਾਰੇ, ਮਤਲਬ ਹੁਣ ਆਪਾਂ ਲਹਿਰ 'ਚ ਆ ਯਾਰ, ਮਤਲਬ ਉਹ ਉਹਨੂੰ ਫਖਰ ਮਹਿਸੂਸ ਕਰਦੇ ਨੇ।
ਹੂੰ। ਅੱਛਾ ਜੀ। ਹੂੰ। ਹੂੰ।
ਪਰ ਜਦੋਂ ਦੇਖਦੇ ਆ ਕਿ ਹੁਣ ਜਿਹੜੇ ਬੰਦੇ ਤਾਂ ਨਸ਼ੇ ਲੱਗੇ ਪੱਚੀ ਤੀਹ ਸਾਲ ਦੀ ਉਮਰ 'ਚ, ਕਿਤੇ ਨਾ ਕਿਤੇ ਮੈਚੁਰ ਵੀ ਨੇ, ਕਿਤੇ ਨਾ ਕਿਤੇ ਸਮਝ ਵੀ ਰੱਖਦੇ ਨੇ, ਲੇਕਿਨ ਜਦੋਂ ਤੇਰਾਂ ਚੌਦਾਂ ਸਾਲ ਦਾ ਬੱਚਾ ਲੱਗ ਜਾਂਦਾ ਹੈ, ਉਹਨੂੰ ਤਾਂ ਆਪਣੇ ਸਰੀਰ ਪ੍ਰਤੀ ਅਵੇਅਰ ਹੀ ਨਹੀਂ ਹੈਗਾ, ਉਹ ਉਹਨੂੰ ਪਤਾ ਹੀ ਨਹੀਂ ਹੈਗਾ ਕਿ ਮੈਂ ਕਿੱਧਰ ਨੂੰ ਵੱਲ ਚੱਲ ਪਿਆ।
ਹੂੰ। ਅਵੇਅਰ ਨਹੀਂ ਹੈਗਾ। ਹੂੰ। ਹੂੰ।
ਔਰ ਜਿਹੜਾ ਬੰਦਾ ਨਸ਼ਾ ਕਰਦਾ, ਉਹਨੂੰ ਇੱਕ ਚੀਜ਼ ਤਾਂ ਸਮਝ ਹੈ, ਜਿਹੜਾ ਚਿੱਟਾ ਜਾਂ ਮੈਡੀਕੇਟਡ ਨਸ਼ਾ ਕਰਦਾ, ਉਹਦੀ ਪੰਜ ਸਾਲ ਲਾਈਫ ਹੈ, ਉਹ ਪੰਜ ਸਾਲ ਦੇ ਵਿੱਚ ਪੜਾਕਾ ਪੈਣਾ ਹੀ ਪੈਣਾ ਹੈਗਾ।
ਜੀ।
ਉਹ ਪਹਿਲਾਂ ਸਮਝ ਜੇ ਤਾਂ ਵਧੀਆ ਰਹੂ।
ਹੂੰ। ਇਹ ਕਿੰਨੇ ਸਮੇਂ ਦੇ ਵਿੱਚ ਦਵਾਈ ਕੰਮ ਕਰਦੀ ਹੈ, ਨਸ਼ੇ ਤੋਂ ਮੂੰਹ ਮੋੜ ਦਿੰਦੀ ਹੈ ਜੀ?
ਦੇਖੋ, ਜਿਹੜੀ ਨਸ਼ੇ ਤੋਂ ਮੂੰਹ ਮੋੜਨ ਦੀ ਗੱਲ ਆ, ਉਹ ਤਾਂ ਪਹਿਲੇ ਦਿਨ ਹੀ ਰਿਜ਼ਲਟ ਆ ਜਾਂਦਾ ਸਾਡਾ।
ਜੀ।
ਪਹਿਲੇ ਦਿਨ ਹੀ ਬੰਦਾ ਮਤਲਬ ਜਦੋਂ ਸਾਡੀ ਪਹਿਲੀ ਡੋਜ਼ ਲੈਂਦਾ, ਅਸੀਂ ਕੀ ਈਵਨ ਕਿ ਸਾਡੇ ਕੋਲ ਬਹੁਤ ਬੰਦੇ ਤੋੜ 'ਚ ਹੀ ਆ ਜਾਂਦੇ ਨੇ ਕਿ ਸਰ ਅਸੀਂ ਦੇਖਣਾ ਤੁਹਾਡਾ ਪ੍ਰੋਡਕਟ ਕੰਮ ਕਰਦਾ ਕਿ ਨਹੀਂ ਕਰਦਾ।
ਹੂੰ। ਹੂੰ।
ਤਾਂ ਜਦੋਂ ਉਹ ਬੰਦਾ ਨਸ਼ੇ ਦੀ ਤੋੜ ਦੇ ਵਿੱਚ ਆਉਂਦਾ, ਤਾਂ ਉਹ ਅਸੀਂ ਉਹਨੂੰ ਪਾਊਚ ਪਾ ਕੇ ਘੋਲ ਕੇ ਜੋ ਵੀ ਕਿਸੇ ਵੀ ਤਰੀਕੇ ਨਾਲ, ਜੋ ਵੀ ਲੱਸੀ 'ਚ ਵੀ ਦੇ ਦਿੰਦੇ ਹਾਂ ਅਸੀਂ, ਇੱਦਾਂ ਹੀ ਵੀ ਦੇ ਦਿੰਦੇ ਹਾਂ, ਪਾਣੀ ਨਾਲ ਵੀ ਦੇ ਦਿੰਦੇ ਹਾਂ, ਤਾਂ ਉਹ ਅੱਧੇ ਘੰਟੇ ਦੇ ਵਿੱਚ ਉਹਦੀ ਤੋੜ ਖਤਮ ਹੋ ਜਾਂਦੀ ਹੈ।
ਅੱਛਾ ਜੀ। ਹੂੰ। ਜੀ ਜੀ।
ਯਾਨੀ ਕਿ ਤੋੜ ਤਾਂ ਉਹਦੀ ਪਹਿਲੇ ਦਿਨ ਤੋਂ ਖਤਮ ਕਰ ਦਿੰਦੇ ਹਾਂ, ਨਸ਼ੇ ਤੋਂ ਮੂੰਹ ਤਾਂ ਪਹਿਲੇ ਦਿਨ ਹੀ ਮੋੜ ਦਿੰਦੇ ਹਾਂ।
ਹੂੰ। ਠੀਕ ਹੈ ਜੀ।
ਲੇਕਿਨ ਜਿਹੜਾ ਸਾਡਾ ਕੋਰਸ ਹੈ ਉਹ ਤੀਹ ਤੋਂ ਚਾਲੀ ਦਿਨ ਦਾ ਹੈ, ਮਤਲਬ ਤੀਹ ਤੋਂ ਚਾਲੀ ਦਿਨ ਦੇ ਵਿੱਚ ਸਾਡੀ ਮੈਡੀਸਨ ਵੀ ਬੰਦ ਹੋ ਜਾਣੀ ਹੈ। ਔਰ ਈਵਨ ਕਿ ਸਾਡੇ ਕੋਲ ਇਦਾਂ ਦੇ ਰਿਜ਼ਲਟ ਆਉਂਦੇ ਨੇ, ਤੁਸੀਂ ਯਕੀਨ ਮੰਨੋਗੇ ਸੱਤਰ ਪਰਸੈਂਟ ਸਾਡੇ ਕੋਲ ਰਿਜ਼ਲਟ ਉਹ ਨੇ ਜਿਹੜੇ ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਹੀ ਛੱਡ ਜਾਂਦੇ ਨੇ।
ਠੀਕ ਹੈ ਜੀ। ਛੱਡ ਜਾਂਦੇ ਨੇ।
ਕਿਉਂਕਿ ਦੇਖੋ, ਆਪਾਂ ਵੀ ਜਿਵੇਂ ਮਾਰਕੀਟ ਦੇ ਵਿੱਚ ਜਾਂਦੇ ਹਾਂ, ਆਪਾਂ ਡਾਕਟਰ ਤੋਂ ਬੁਖਾਰ ਦੀ ਦਵਾਈ ਲੈਂਦੇ ਹਾਂ, ਡਾਕਟਰ ਜ਼ਿਆਦਾਤਰ ਆਪਾਂ ਨੂੰ ਪੰਜ ਦਿਨ ਦੀ ਮੈਡੀਸਨ ਦੇ ਦਿੰਦਾ ਹੈ, ਪਰ ਆਪਾਂ ਦੇਖਦੇ ਹਾਂ ਵੀ ਤੀਜੇ ਦਿਨ ਆਪਾਂ ਤਕਰੀਬਨ ਠੀਕ ਹੋ ਜਾਂਦੇ ਹਾਂ, ਦੋ ਦਿਨ ਦੀ ਮੈਡੀਸਨ ਆਪਣੇ ਘਰ ਹੀ ਪਈ ਰਹਿ ਜਾਂਦੀ ਹੈ।
ਹੂੰ। ਜੀ। ਠੀਕ ਹੋ ਘਰੇ ਰਹਿੰਦੀ ਹੈ, ਹਾਂਜੀ।
ਤੇ ਸਾਡੇ ਨਾਲ ਵੀ ਕੁਛ ਇੱਦਾਂ ਦੀ ਹੁੰਦਾ, ਦੰਨੇ ਤਾਂ ਅਸੀਂ ਤੀਹ ਤੋਂ ਚਾਲੀ ਦਿਨ ਦੀ ਮੈਡੀਸਨ ਆ, ਲੇਕਿਨ ਉਹ ਪੰਦਰਾਂ ਵੀਹ ਦਿਨਾਂ ਦੇ ਵਿੱਚ ਹੀ ਨਸ਼ਾ ਛੱਡ ਜਾਂਦੇ ਨੇ, ਕਿਉਂਕਿ ਉਹਨੂੰ ਪਤਾ ਲੱਗ ਜਾਂਦਾ ਵੀ ਯਾਰ ਹੁਣ ਮੇਰੀ ਡੋਜ਼ ਜਿਹੜੀ ਚਾਰ ਦਿਨਾਂ ਬਾਅਦ ਘਟਣੀ ਹੈ ਤਾਂ ਮੈਂ ਉਹ ਹੋਰ ਜ਼ਿਆਦਾ ਘਟਾ ਲੈਂਦਾ, ਤਾਂ ਉੱਥੇ ਉਹਨੂੰ ਬਹੁਤ ਅੱਛਾ ਰਿਜ਼ਲਟ ਮਿਲ ਜਾਂਦਾ ਹੈਗਾ।
ਹੂੰ। ਜੀ। ਜੀ। ਓਕੇ। ਵੈਸੇ ਤਾਂ ਤੁਸੀਂ ਇਹ ਗੱਲ ਕਲੀਅਰ ਕਰਤੀ, ਮੈਂ ਦੁਬਾਰਾ ਫੇਰ ਪੁੱਛਣੀ ਚਾਹੁੰਦਾ, ਦੇਖਣ ਵਾਲੇ ਵੀ ਇਹ ਚੀਜ਼ ਨੂੰ ਕਨਫਰਮ ਕਰ ਲੈਣ ਵੀ ਜਿਵੇਂ ਸਰਕਾਰ ਨੇ ਨਸ਼ਾ ਛੁਡਾਉਣ ਵਾਸਤੇ ਇੱਕ ਜੀਭ ਵਾਲੀ ਗੋਲੀ ਕੱਢੀ ਸੀਗੀ ਜੀ, ਆਧਾਰ ਕਾਰਡਾਂ 'ਤੇ ਉਹ ਦੇਣ ਲੱਗ ਗਏ ਵੀ ਨਸ਼ਾ ਛੱਡੋ ਤੇ ਇਹ ਗੋਲੀ ਤੁਹਾਨੂੰ ਨਸ਼ੇ ਦੀ ਤੋੜ ਨਹੀਂ ਲੱਗਣ ਦੇਊਗੀ।
ਜੀ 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 ਜੀ
ਕਿਤੇ ਉਹ ਕੰਮ ਤਾਂ ਨਹੀਂ ਹੋਣਾ ਬਾਈ ਵੀ ਬੰਦਾ ਹੋਰ ਨਸ਼ਾ ਛੱਡ ਜੂ ਤੇ ਤੁਹਾਡੀ ਦਵਾਈ ਤੇ ਲੱਗ ਜੇ, ਮੁੜ ਕੇ ਉਹਦੇ ਬਿਨਾਂ ਉਹਨੂੰ ਨਾ ਸਰੇ?
ਜੀ ਬਿਲਕੁਲ ਸਰ, ਦੇਖੋ ਇਹ ਰਿਐਲਿਟੀ ਵੀ ਹੈ ਵੀ ਜਦੋਂ ਮਾਰਕੀਟ 'ਚ ਜਾਂ ਹਸਪੀਟਲਾਂ 'ਚ ਲੋਕ ਦਵਾਈ ਲੈਣ ਜਾਂਦੇ ਨੇ, ਉਹ ਕਿਤੇ ਨਾ ਕਿਤੇ ਐਡਨੋਕ 'ਤੇ ਜਾਂ ਜੀਭ ਥੱਲੇ ਰੱਖਣ ਵਾਲੀ ਗੋਲੀ ਦੇ ਨੀਚੇ ਲੱਗ ਜਾਂਦੇ ਨੇ।
ਹੂੰ। ਹੂੰ। ਲੱਗ ਜਾਏ।
ਬਟ ਸਾਡੇ ਕੋਲ ਉਹ ਵੀ ਕਸਟਮਰ ਆਉਂਦੇ ਨੇ, ਕਿਉਂਕਿ ਸਾਡੀ ਮੈਡੀਸਨ ਹਰ ਚਾਰ ਦਿਨਾਂ ਬਾਅਦ ਘਟਣੀ ਹੈ।
ਹੂੰ।
ਅਸੀਂ ਜਿੰਨੀ ਵੀ ਡੋਜ਼ ਸੈੱਟ ਕੀਤੀ ਪਹਿਲੇ ਦਿਨ, ਉਹ ਹਰ ਚਾਰ ਦਿਨਾਂ ਬਾਅਦ ਡਾਊਨ ਜਾਊਗੀ ਤੇ ਮੈਕਸਿਮਮ ਜਿਹੜੀ ਹੈਗੀ ਆ ਉਹ ਤੀਹ ਦਿਨ ਜਾਂ ਚਾਲੀ ਦਿਨ, ਚਾਲੀ ਦਿਨ ਮੈਕਸਿਮਮ ਹੈ ਜਿਹੜਾ ਹਾਇਰ ਲੈਵਲ ਦਾ ਡੋਜ਼ ਖਾਂਦਾ, ਮਤਲਬ ਜਿਹੜਾ ਦੋ ਗ੍ਰਾਮ ਤਿੰਨ ਗ੍ਰਾਮ ਤੱਕ ਚਿੱਟੇ ਨੂੰ ਲੈ ਲੈਂਦਾ, ਉਹਦੇ ਵਾਸਤੇ ਮੈਕਸਿਮਮ ਚਾਲੀ ਦਿਨ ਦੀ ਡੋਜ਼ ਹੈ।
ਜੀ। ਠੀਕ ਹੈ। ਹੂੰ। ਠੀਕ ਹੈ ਜੀ। ਹੂੰ ਹੂੰ।
ਚਾਲੀ ਦਿਨਾਂ ਬਾਅਦ ਇਹ ਬੰਦ ਹੋਣੀ ਹੋਣੀ ਹੈ, ਅਸੀਂ ਬੰਦ ਕਰ ਦੇਣੀ ਹੈ, ਮਤਲਬ ਅਸੀਂ ਦੇਣੀ ਨਹੀਂ।
ਠੀਕ।
ਉਹਦਾ ਸਰੀਰ ਉਸ ਤੋਂ ਬਾਅਦ ਨਸ਼ਾ ਨਹੀਂ ਮੰਗੂਗਾ, ਉਹਦਾ ਮੂਡ ਬਣ ਗਿਆ, ਉਹਦਾ ਮਤਲਬ ਸ਼ੌਂਕ ਆ, ਸ਼ੌਂਕ ਤਾਂ ਹੁਣ ਸੋਫੀ ਦਾ ਵੀ ਹੋ ਜਾਂਦਾ, ਉਹਨੂੰ ਪਹਿਲਾਂ ਸ਼ੌਂਕ ਨਾਲ ਹੀ ਸ਼ੁਰੂ ਕੀਤਾ ਸੀ ਨਾ, ਤਾਂ ਉਹ ਤਾਂ ਕਿਸੇ ਦਾ ਵੀ ਹੋ ਸਕਦਾ।
ਹੂੰ। ਮੰਗੂਗਾ ਨਹੀਂ। ਹੂੰ। ਹੂੰ। ਇਹ ਤਾਂ ਹੈ ਜੀ। ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਲੇਕਿਨ ਅਸੀਂ ਇਸ ਚੀਜ਼ ਦੀ ਗਰੰਟੀ ਲੈਂਦੇ ਹਾਂ ਵੀ ਚਾਲੀ ਦਿਨਾਂ ਬਾਅਦ ਉਹਦਾ ਸਰੀਰ ਨਹੀਂ ਨਸ਼ਾ ਮੰਗੂਗਾ ਕਿਸੇ ਵੀ ਹਾਲ ਦੇ ਵਿੱਚ।
ਠੀਕ ਠੀਕ। ਵੀ ਕੁੱਲ ਮਿਲਾ ਕੇ ਜਿਵੇਂ ਬੰਦਾ ਪੈਦਾ ਹੋਣ ਤੋਂ ਬਾਅਦ ਹੁੰਦਾ, ਉਹ ਉਹ ਟਾਈਮ ਦੇ ਵਿੱਚ ਲਿਆ ਕੇ ਖੜਾ ਕਰ ਦਿੰਦੇ ਹੋ ਬੰਦੇ ਨੂੰ, ਵੀ ਜੇ ਤੁਸੀਂ ਹੁਣ ਜਾਣ ਬੁੱਝ ਕੇ ਕਰਨਾ ਜਾਂ ਸ਼ੌਂਕ ਨਾਲ ਕਰਨਾ ਤਾਂ ਤੁਸੀਂ ਦੁਬਾਰੇ ਲੱਗ ਸਕਦੇ ਹੋ, ਪਰ ਤੁਹਾਡਾ ਸਰੀਰ ਡਿਮਾਂਡ ਨਹੀਂ ਕਰੂਗਾ, ਇਸ ਤਰ੍ਹਾਂ ਦੀ ਬਣਾ ਦਿੰਦੇ ਹੋ ਨਾ।
ਹੂੰ ਬਿਲਕੁਲ, ਸਰੀਰ ਡਿਮਾਂਡ ਨਹੀਂ ਕਰੂਗਾ। ਬਿਲਕੁਲ ਬਿਲਕੁਲ ਸਰ, ਬਿਲਕੁਲ।
ਤੇ ਇਹਦੇ ਵਿੱਚ ਬਈ ਕੋਈ ਪਰਹੇਜ਼ ਵੀ ਹੁੰਦੇ ਆ ਜੀ?
ਦੇਖੋ, ਇਹਦੇ ਵਿੱਚ ਅਸੀਂ ਜਿਵੇਂ ਖੱਟੀਆਂ ਤਲੀਆਂ ਚੀਜ਼ਾਂ ਦਾ ਪਰਹੇਜ਼ ਕਰ ਦਿੰਦੇ ਆਂਗੇ ਤੇ ਬਾਕੀ ਕੋਈ ਐਦਾਂ ਦਾ ਹੈ ਨਹੀਂ, ਕੋਈ ਜ਼ਿਆਦਾ ਪਰਹੇਜ਼ ਨਹੀਂ ਹੈਗਾ।
ਹੂੰ।
ਲੱਸੀ ਦਹੀਂ ਅਸੀਂ ਜ਼ਰੂਰ ਸਪੈਸ਼ਲ ਕਹਿੰਦੇ ਆ ਕਿ ਲੱਸੀ ਦਹੀਂ ਲੈਣੀ ਹੈਗੀ ਹੈ।
ਜੀ। ਹੂੰ।
ਤੇ ਦੂਸਰਾ ਅਸੀਂ ਕਹਿ ਦਿੰਦੇ ਹਾਂ ਵੀ ਕਨਸਟੀਪੇਸ਼ਨ ਨਹੀਂ ਹੋਣੀ ਚਾਹੀਦੀ। ਵੈਸੇ ਤਾਂ ਅਸੀਂ ਉਹਦੇ ਨਾਲ ਪ੍ਰੋਡਕਟ ਦਿੰਦੇ ਹਾਂ, ਸਾਡਾ ਲੈਕਸਾ ਆਉਂਦਾ ਹੈਗਾ ਜਾਂ ਮਾਰਕੀਟ ਚੋਂ ਕਾਇਮ ਚੂਰਨ ਜਾਂ ਕੋਈ ਵੀ ਹੋਰ ਬ੍ਰਾਂਡ ਦਾ ਵੀ ਲੈ ਸਕਦਾ, ਸਾਨੂੰ ਇਹਦੇ ਨਾਲ ਕੋਈ ਉਹ ਨਹੀਂ ਹੈਗੀ, ਪਰ ਉਹਨੂੰ ਕਬਜ਼ ਨਹੀਂ ਹੋਣੀ ਚਾਹੀਦੀ।
ਜੀ। ਹੂੰ ਹੂੰ।
ਮਤਲਬ ਅਸੀਂ ਉਹਦੇ ਲਈ ਪਾਊਡਰ ਦਿੰਦੇ ਹਾਂ, ਸ਼ਾਮੀ ਉਹ ਪਾਊਡਰ ਲੈਂਦਾ ਤੇ ਉਹ ਸਵੇਰ ਨੂੰ ਫਰੈਸ਼ ਰਹਿੰਦਾ।
ਓਕੇ। ਹੂੰ।
ਤੇ ਬਾਕੀ ਕੋਈ ਕਿਸੇ ਤਰ੍ਹਾਂ ਦਾ ਪਰਹੇਜ਼ ਨਹੀਂ, ਨਾ ਉਹਨੇ ਇਹ ਨਹੀਂ ਹੈਗਾ ਵੀ ਕੰਮ ਤੇ ਨਹੀਂ ਜਾਣਾ, ਜਾਂ ਉਹ ਐਦਾਂ ਨਹੀਂ ਹੈਗਾ ਵੀ ਸਾਡੀ ਦਵਾਈ ਲੈ ਕੇ ਉਹ ਬੈੱਡ ਤੇ ਸੁੱਤਾ ਰਹੂਗਾ, ਉਹਨੂੰ ਕੰਮ ਕਰਨ ਨੂੰ ਦਿਲ ਨਹੀਂ ਕਰੂਗਾ, ਵੀ ਅਸੀਂ ਉਹਨੂੰ ਬੇਹੋਸ਼ ਕਰਕੇ ਰੱਖਣਾ, ਕੋਈ ਐਦਾਂ ਦਾ ਕੁਝ ਨਹੀਂ ਹੈਗਾ।
ਹੂੰ। ਜੀ। ਜੀ। ਹੂੰ ਹੂੰ।
ਉਹ ਆਪਦੇ ਕੰਮ ਤੇ ਜਾਵੇ ਔਰ ਉਹ ਜਦੋਂ ਦੋ ਤਿੰਨ ਦਿਨਾਂ ਬਾਅਦ, ਤੁਸੀਂ ਈਵਨ ਕਿ ਇਹ ਵੀ ਕਹਿੰਦੇ ਆ ਕਿ ਤੁਸੀਂ ਜਦੋਂ ਅੱਜ ਉਹ ਬੰਦਾ ਨਸ਼ਾ ਕਰ ਰਿਹਾ ਉਹਦੀ ਫੋਟੋ ਖਿੱਚ ਲਓ, ਪੰਦਰਾਂ ਦਿਨਾਂ ਬਾਅਦ ਉਹਦੀ ਫੋਟੋ ਖਿੱਚ ਲਓ, ਕਿਉਂਕਿ ਸਾਡਾ ਪ੍ਰੋਡਕਟ ਜਿਹੜਾ ਹੈਗਾ ਉਹ ਇਕੱਲਾ ਇਹ ਨਹੀਂ ਹੈਗਾ ਵੀ ਨਸ਼ਾ ਛਡਾਉਂਦਾ, ਉਹਦੇ ਸਰੀਰ ਦੇ ਵਿੱਚ ਜਾਨ ਪਾਉਂਦਾ, ਕਿਉਂਕਿ ਉਹ ਤਿੰਨ ਤਰੀਕੇ ਨਾਲ ਕੰਮ ਕਰਦਾ।
ਹੂੰ। ਹੂੰ। ਜੀ। ਹੂੰ।
ਸਭ ਤੋਂ ਪਹਿਲਾਂ ਉਹ ਡਿਟੌਕਸੀਫਿਕੇਸ਼ਨ ਕਰਦਾ ਉਹਦੀ ਬਾਡੀ ਦੀ, ਵੀ ਜਿਹੜਾ ਅੰਦਰ ਇੱਕ ਤਰ੍ਹਾਂ ਦਾ ਆਪਣਾ ਜ਼ਹਿਰਵਾ ਬਣ ਗਿਆ ਜਾਂ ਉਹਦੇ ਅੰਦਰ ਬਹੁਤ ਸਾਰੀਆਂ ਬਿਮਾਰੀਆਂ ਪਨਪ ਗਈਆਂ, ਉਹਨਾਂ ਨੂੰ ਵੀ ਕਲੀਅਰ ਕਰਦਾ।
ਹੂੰ। ਜੀ।
ਦੂਸਰਾ ਉਹਨੇ ਕੀ ਕਰਨਾ ਹੈਗਾ, ਇਮਿਊਨਿਟੀ ਨੂੰ ਵਧਾਉਣਾ ਤਾਂ ਕਿ ਸਾਡਾ ਸਰੀਰ ਆਪ ਲੜ ਸਕੇ।
ਹੂੰ। ਹੂੰ।
ਦੇਖੋ, ਜਦੋਂ ਇਮਿਊਨਿਟੀ ਵਧੂਗੀ ਤਾਂ ਉਹਦੇ ਅੰਦਰ ਜੇ ਛੋਟੇ-ਮੋਟੇ ਰੋਗ ਪੈਦਾ ਵੀ ਹੋ ਰਹੇ ਨੇ ਤਾਂ ਉਹ ਵੀ ਆਟੋਮੈਟਿਕਲੀ ਸਰੀਰ ਠੀਕ ਕਰ ਦੂਗਾ।
ਹੂੰ। ਠੀਕ ਕਰਨਗੇ ਜੀ।
ਤੀਸਰਾ ਜਿਹੜਾ ਹੈਗਾ ਉਹਦੀ ਉਹ ਆਪਾਂ ਕੰਪਲਿਕੇਸ਼ਨ ਜਿਹੜੀ ਉਹਦੀ ਤੋੜ ਹੈ ਉਹਨੂੰ ਦੂਰ ਕਰਨਾ ਹੈਗਾ।
ਹੂੰ।
ਤਾਂ ਤਿੰਨੇ ਤਰੀਕੇ ਨਾਲ ਕੰਮ ਕਰਦਾ, ਬੰਦੇ ਦੇ ਅੰਦਰ ਜਾਨ ਵੀ ਆਉਂਦੀ ਹੈ ਤੇ ਬੰਦੇ ਦਾ ਸਰੀਰ ਦਿਖਣ ਵੀ ਲੱਗ ਜਾਂਦਾ।
ਠੀਕ ਹੈ। ਹੂੰ।
ਅਸੀਂ ਤਾਂ ਹੀ ਕਹਿੰਦੇ ਆ ਵੀ ਪੰਦਰਾਂ ਦਿਨਾਂ ਬਾਅਦ ਉਹਦੀ ਫੋਟੋ ਤੇ ਪਹਿਲੇ ਦਿਨ ਦੀ ਫੋਟੋ ਨੂੰ ਮਿਲਾ ਕੇ ਦੇਖ ਲਓ, ਤੁਹਾਨੂੰ ਫਰਕ ਨਜ਼ਰ ਆ ਜਾਊਗਾ।
ਹੂੰ। ਫਰਕ ਨਜ਼ਰ ਆਊਗਾ।
ਜੀ।
ਸੋ ਆਪਾਂ ਜਿਵੇਂ ਨਵੇਂ ਨਸ਼ੇ ਚੱਲੇ ਆ ਜੀ, ਲੋਕ ਕੋਈ ਛੇ ਮਹੀਨਿਆਂ ਤੋਂ ਕਰ ਰਿਹਾ, ਕੋਈ ਸਾਲ ਤੋਂ ਕਰ ਰਿਹਾ, ਜ਼ਿਆਦਾਤਰ ਫੋਕਸ ਹਰੇਕ ਬੰਦਾ ਉਹਦੇ 'ਤੇ ਕਰਦਾ, ਜਿਵੇਂ ਚਿੱਟੇ 'ਤੇ ਜਾਂ ਨਵੇਂ ਨਸ਼ੇ 'ਤੇ।
ਹੂੰ ਹੂੰ
ਜਿਹੜੇ ਪੁਰਾਣੇ ਬੰਦੇ ਹੈਗੇ, ਕਈ ਸਾਲਾਂ ਤੋਂ ਸ਼ਰਾਬ ਪੀ ਰਹੇ ਆ ਜਾਂ ਭੁੱਕੀ ਖਾ ਰਹੇ ਆ ਜਾਂ ਅਫੀਮ ਖਾ ਰਹੇ ਆ, ਵੀ ਕਿੰਨਾ ਕੁ ਪੁਰਾਣਾ ਸਮਾਂ ਨਸ਼ਾ ਜਿਹੜਾ ਉਹ ਵੀ ਬੰਦ ਕਰ ਦੂਗੀ ਦਵਾਈ?
ਜੀ ਜੀ। ਨਸ਼ਾ ਜਿੰਨਾ ਮਰਜ਼ੀ ਪੁਰਾਣਾ ਹੋਵੇ, ਚਾਹੇ ਉਹ ਪੰਜਾਹ ਸਾਲ ਤੋਂ ਨਸ਼ਾ ਕਰ ਰਿਹਾ ਹੋਵੇ।
ਹੂੰ। ਜੀ।
ਦੇਖੋ, ਬੇਸਿਕ ਕੀ ਹੈ, ਬੰਦੇ ਦੀ ਜੜ ਕੀ ਹੈ, ਜੜ ਉਹਦੀ ਤੋੜ ਹੀ ਹੈ।
ਹੂੰ।
ਪਹਿਲਾਂ ਬੰਦਾ ਸ਼ੌਂਕ ਨਾਲ ਕਰਦਾ, ਫਿਰ ਉਹਦੀ ਉਹ ਜ਼ਰੂਰਤ ਬਣ ਜਾਂਦੀ ਹੈ, ਫਿਰ ਉਹਦੀ ਉਹ ਮਜਬੂਰੀ ਬਣ ਜਾਂਦੀ ਹੈ।
ਠੀਕ ਹੈ। ਹੂੰ। ਹੂੰ। ਠੀਕ ਹੈ ਜੀ।
ਜਿਹੜੀ ਉਹਦੀ ਮਜਬੂਰੀ ਕਿਉਂ ਬਣ ਗਈ? ਕਿਉਂਕਿ ਹੁਣ ਉਹ ਨਸ਼ਾ ਛੱਡਣਾ ਚਾਹੁੰਦਾ ਪਰ ਸਰੀਰ ਨਹੀਂ ਛੱਡਣ ਦੇ ਰਿਹਾ, ਸਰੀਰ ਤੰਗ ਹੁੰਦਾ।
ਹੂੰ। ਜੀ।
ਮਤਲਬ ਜਦੋਂ ਸਰੀਰ ਤੰਗ ਇੰਨਾ ਕੁ ਜ਼ਿਆਦਾ ਹੋ ਜਾਂਦਾ, ਮਤਲਬ ਇੱਕ ਬੰਦੇ ਦਾ ਸਿਰ ਪੇਨ ਆ, ਉਹ ਵੀ ਪਤਾ ਵੀ ਮੇਰਾ ਦਰਦ ਹੋ ਰਿਹਾ, ਉਹ ਬੈੱਡ ਤੇ ਪਿਆ ਰਹੂਗਾ, ਪਰ ਇਹ ਤਾਂ ਟੱਕਰਾਂ ਮਾਰਨ ਵਾਲਾ ਕੰਮ ਹੋ ਜਾਂਦਾ ਇਹਨਾਂ ਦਾ, ਤਾਂ ਇਹਨਾਂ ਨੂੰ ਤਾਂ ਚਿੜਚਿੜਾਪਨ ਵੀ ਵੱਧ ਜਾਂਦਾ, ਮਤਲਬ ਗੁੱਸਾ ਆਉਣ ਲੱਗ ਜਾਂਦਾ। ਤਾਂ ਅਸੀਂ ਪਹਿਲੀ ਜਿਹੜੀ ਜੜ ਹੈ ਉਹ ਉਹਦੀ ਕੰਪਲਿਕੇਸ਼ਨ, ਉਹਦੀ ਤੋੜ, ਉਹਨੂੰ ਖਤਮ ਕਰਦੇ ਹਾਂ। ਉਹ ਪਹਿਲੇ ਦਿਨ ਤੋਂ ਹੀ ਖਤਮ ਕਰ ਦਿੰਦੇ ਹਾਂ ਆਪਾਂ। ਪਹਿਲੀ ਡੋਜ਼ ਜਦੋਂ ਆਪਣੀ ਸਰੀਰ ਦੇ ਅੰਦਰ ਚਲੀ ਗਈ, ਅੱਧੇ ਘੰਟੇ ਦੇ ਵਿੱਚ ਉਹਦੀ ਤੋੜ ਖਤਮ ਹੋ ਜਾਣੀ ਹੈ ਤੇ ਉਸ ਤੋਂ ਬਾਅਦ ਉਹਦਾ ਨਸ਼ਾ ਕਰਨ ਨੂੰ ਦਿਲ ਨਹੀਂ ਕਰਨਾ ਹੈਗਾ। ਤੇ ਉਹ ਕਿੰਨੇ ਮਰਜ਼ੀ ਪੁਰਾਣਾ ਹੋਵੇ, ਚਾਹੇ ਵੀਹ ਸਾਲ, ਤੀਹ ਸਾਲ, ਚਾਲੀ ਸਾਲ, ਜਿੰਨੇ ਮਰਜ਼ੀ ਟਾਈਮ ਤੋਂ ਕਰਦਾ ਹੋਵੇ। ਸਾਡੇ ਕੋਲ ਇਹੋ ਜਿਹੇ ਵੀ ਆਏ ਨੇ ਜੋ ਸੱਤਰ ਸੱਤਰ ਸਾਲ ਦੇ ਬਜ਼ੁਰਗ ਵੀ ਆਏ ਨੇ, ਜਿਹੜੇ ਕਹਿੰਦੇ ਅਸੀਂ ਚਾਲੀ ਸਾਲ ਤੋਂ ਭੁੱਕੀ ਖਾ ਰਹੇ ਹਾਂ। ਤਾਂ ਆਪਾਂ ਉਹਨਾਂ ਦਾ ਪਹਿਲੇ ਦਿਨ ਤੋਂ ਰਿਜ਼ਲਟ ਲਿਆ ਔਰ ਪਹਿਲੇ ਦਿਨ ਤੋਂ ਰਿਜ਼ਲਟ ਲੈ ਕੇ ਈਵਨ ਕਿ ਜਿਹੜੇ ਚਾਲੀ ਸਾਲ ਤੋਂ ਨਸ਼ਾ ਕਰਨੇ, ਕਈ ਵਾਰ ਹੈਰਾਨ ਹੁੰਦੇ ਅਸੀਂ, ਉਹ ਪੰਦਰਾਂ ਦਿਨ ਚ ਹੀ ਕਹਿੰਦੇ ਬਾਈ ਜੀ ਅਸੀਂ ਜਮਾਂ ਠੀਕ ਹੋ ਗਏ, ਸਾਡੇ ਕੋਲ ਇੱਕ ਅੱਧਾ ਡੱਬਾ ਵਾਪਸ ਕਰ ਜਾਂਦੇ ਨੇ, ਸਾਰਾ ਦਵਾਈ ਬਚੀ ਪਈ ਹੈ ਲੈ ਲਓ, ਵੀ ਮੈਂ ਬਿਲਕੁਲ ਠੀਕ ਹਾਂ। ਬੜਾ ਧੰਨਵਾਦ ਕਰਕੇ ਜਾਂਦੇ ਨੇ ਔਰ ਸਾਨੂੰ ਅਸੀਂ ਮਤਲਬ ਉਸ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਵੀ ਅਸੀਂ ਇੱਕ ਜਰੀਆ ਬਣੇ ਹੋਏ ਹਾਂ ਉਹਨਾਂ ਲੋਕਾਂ ਦਾ ਤੇ ਸਾਨੂੰ ਉਹ ਮੌਕਾ ਮਿਲਿਆ ਹੋਇਆ।
ਹੂੰ, ਠੀਕ ਹੈ। ਤੇ ਇਹ ਜਿਹੜੀ ਦਵਾਈ ਆ ਬਈ, ਇਹ ਤਾਂ ਨਹੀਂ ਹੈ ਵੀ ਕੁਝ ਸਮਾਂ ਇਹਦਾ ਅਸਰ ਰਹਿੰਦਾ ਹੋਵੇ, ਕੋਈ ਮਹੀਨੇ ਦੇ ਬਾਅਦ, ਵੀਹ ਦਿਨਾਂ ਬਾਅਦ ਜਾਂ ਸਾਲ ਬਾਅਦ ਜਾ ਕੇ ਇਹਦਾ ਅਸਰ ਖਤਮ ਹੁੰਦਾ ਤਾਂ ਬੰਦੇ ਦਾ ਨਸ਼ੇ ਨੂੰ ਦੁਬਾਰੇ ਫੇਰ ਜੀ ਕਰਦਾ ਹੋਵੇ? ਇਹਦਾ ਅਸਰ ਕਿੰਨਾ ਟਾਈਮ ਤੱਕ ਰਹਿੰਦਾ ਜਾਂ ਲਾਈਫ ਟਾਈਮ ਰਹਿੰਦਾ ਜੀ?
ਦੇਖੋ, ਪਹਿਲੀ ਗੱਲ ਤਾਂ ਇੱਕ ਚੀਜ਼ ਆਪਣੀ ਬਾਡੀ ਨੂੰ ਸਮਝਣਾ ਪਊਗਾ।
ਜੀ।
ਜਦੋਂ ਅਸੀਂ ਨਸ਼ਾ ਛਡਾਤਾ, ਉਸ ਤੋਂ ਬਾਅਦ ਸਰੀਰ ਤਾਂ ਮੰਗ ਹੀ ਨਹੀਂ ਰਿਹਾ ਹੈਗਾ।
ਜੀ।
ਹੁਣ ਉਸ ਤੋਂ ਬਾਅਦ ਉਹ ਦੋ ਸਾਲ ਬਾਅਦ, ਤਿੰਨ ਸਾਲ ਬਾਅਦ ਉਹਦਾ ਸ਼ੌਂਕ ਕਹੂਗਾ ਉਹਨੂੰ, ਹੋ ਸਕਦਾ ਉਹਦਾ ਜਿਹੜਾ ਫਰੈਂਡ ਸਰਕਲ ਹੈ ਉਹ ਉਹਨੂੰ ਧੱਕੇ ਨਾਲ ਖਿਲਾ ਦੇਣ, ਪਰ ਸਰੀਰ ਨਹੀਂ ਮੰਗੂਗਾ ਕਿਉਂਕਿ ਸਰੀਰ ਤਾਂ ਰਿਪੇਅਰ ਹੋ ਚੁੱਕਿਆ। ਹੁਣ ਤੁਸੀਂ ਮੰਨ ਕੇ ਚੱਲੋ ਤੁਹਾਨੂੰ ਬੁਖਾਰ ਹੋ ਗਿਆ, ਬੁਖਾਰ ਦੀ ਆਪਾਂ ਮੈਡੀਸਨ ਦੇਤੀ ਤੁਹਾਨੂੰ, ਬੁਖਾਰ ਠੀਕ ਹੋ ਗਿਆ। ਹੁਣ ਤੁਸੀਂ ਇਹਦੀ ਮਿਆਦ ਨਹੀਂ ਕਹਿ ਸਕਦੇ ਵੀ ਕਿੰਨੇ ਬਾਅਦ ਠੀਕ ਹੋਊਗਾ। ਜੇ ਤੁਸੀਂ ਦੁਬਾਰਾ ਉਹ ਟੈਂਪਰੇਚਰ 'ਚ ਗਲਤ ਚਲੇ ਜਾਓਗੇ ਜਾਂ ਦੁਬਾਰਾ ਕੋਈ ਗਲਤ ਖਾਣ ਪੀਣ ਕਰ ਲਓਗੇ ਤਾਂ ਬੁਖਾਰ ਹੋਊਗਾ ਉਹਦਾ ਕੋਈ ਉਹ ਨਹੀਂ ਹੈਗਾ, ਕੋਈ ਅਸੀਂ ਕੋਈ ਅੰਦਰ ਲੋਕ ਤਾਂ ਲਾ ਨਹੀਂ ਦਿੱਤਾ ਹੈਗਾ।
ਹੋਊਗਾ,
ਪਰ ਹਾਂ, ਸਾਡੀ ਮੈਡੀਸਨ ਖਾ ਕੇ ਕਦੇ ਵੀ ਸਰੀਰ ਮੰਗੂਗਾ ਨਹੀਂ। ਉਹ ਜੇ ਲੱਗੂਗਾ ਦੁਬਾਰੇ ਨਸ਼ੇ ਤਾਂ ਉਹ ਸਾਡੇ ਕੋਲ ਆਉਂਦੇ ਨੇ, ਤੁਸੀਂ ਯਕੀਨ ਕਰੋਗੇ ਦੋ ਮਹੀਨੇ, ਤਿੰਨ ਮਹੀਨੇ, ਚਾਰ ਮਹੀਨੇ ਨਸ਼ਾ ਛੱਡ ਕੇ ਸਾਡੇ ਕੋਲ ਫੇਰ ਆ ਜਾਂਦੇ ਨੇ। ਅਸੀਂ ਕਹਿੰਦੇ ਵੀ ਸਰ ਤੁਸੀਂ ਪਹਿਲਾਂ ਮੈਡੀਸਨ ਲੈ ਗਏ ਸੀ, ਕੀ ਗੱਲ ਹੋ ਗਈ, ਤੁਸੀਂ ਵਿਚਾਲੇ ਛੱਡਤੀ? ਉਹ ਨਹੀਂ, ਫਿਰ ਮੇਰੇ ਮਿੱਤਰ ਮਿਲ ਗਏ ਸੀ ਜੀ, ਮੈਂ ਬਾਹਰ ਚਲਾ ਗਿਆ ਸੀ ਜੀ, ਮੈਂ ਫਿਰ ਦੁਬਾਰੇ ਲਾ ਲਿਆ ਸੀ, ਜਾਂ ਮੇਰੀ ਡਿਊਟੀ ਉਹ ਇਹੋ ਜਿਹੀ ਜਗ੍ਹਾ ਹੈ ਜੀ, ਉਹ ਫਿਰ ਆ ਜਾਂਦੇ ਨੇ, ਉਹ ਧੱਕੇ ਨਾਲ ਖਵਾ ਦਿੰਦੇ ਨੇ। ਜਦੋਂ ਹੁਣ ਉਹ ਧੱਕੇ ਨਾਲ ਖਵਾਤਾ, ਉਹ ਤਾਂ ਫਿਰ ਸੋਫੀ ਬੰਦੇ ਨੂੰ ਵੀ ਲੱਗ ਜਾਂਦਾ ਉਸ ਦਾ ਕੋਈ ਹੱਲ ਨਹੀਂ ਹੈਗਾ।
ਹਾਂ, ਉਹ ਤਾਂ ਸ਼ੁਰੂ
ਅਸੀਂ ਪਹਿਲੇ ਸਰੀਰ ਨੂੰ ਨਹੀਂ ਮਤਲਬ ਦੁਬਾਰਾ ਕਦੇ ਵੀ ਲਾਈਫ 'ਚ ਮੰਗੂਗਾ।
ਜੀ ਜੀ, ਵੀ ਕੁੱਲ ਮਿਲਾ ਕੇ ਸਰੀਰ ਡਿਮਾਂਡ ਨਹੀਂ ਕਰੂਗਾ, ਜੇ ਤੁਹਾਡਾ ਦਿਮਾਗ ਖਰਾਬ ਹੈ ਤਾਂ ਤੁਸੀਂ ਦੁਬਾਰੇ ਦੁਬਾਰੇ ਲੱਗੋਗੇ।
ਬਿਲਕੁਲ ਦੁਬਾਰਾ ਫੇਰ ਤੁਸੀਂ
ਠੀਕ। ਇਸ ਤੋਂ ਇਲਾਵਾ ਚਲੋ ਨਸ਼ਾ ਤਾਂ ਛੁਡਾਤਾ ਜੀ ਦਵਾਈ ਦੇ ਨਾਲ, ਬਾਡੀ ਨੂੰ ਕੋਈ ਹੋਰ ਸਾਈਡ ਇਫੈਕਟ ਤਾਂ ਨਹੀਂ ਕਰਦੇ?
ਨਹੀਂ, ਕਿਸੇ ਤਰੀਕੇ ਦਾ ਦੇਖੋ ਕੋਈ ਸਾਈਡ ਇਫੈਕਟ ਨਹੀਂ ਹੈਗਾ। ਪਹਿਲੀ ਗੱਲ ਤਾਂ ਦੇਖੋ, ਬੰਦਾ ਚਿੱਟਾ ਲੈ ਰਿਹਾ, ਭੁੱਕੀ ਲੈ ਰਿਹਾ, ਫੀਮ ਲੈ ਰਿਹਾ, ਮੈਂ ਕਹਿੰਦਾ ਇਹ ਵੀ ਕਹਿ ਸਕਦਾ ਮੈਂ ਨਾ ਭੁੱਕੀ ਅਸਲੀ ਆ ਰਹੀ ਹੈ ਨਾ ਫੀਮ ਨਸਲੀ ਅਸਲੀ ਆ ਰਹੀ ਹੈ। ਤੁਸੀਂ ਦੇਖੋ ਕਿੰਨੇ ਗੰਦੇ ਤਰੀਕੇ ਦੇ ਕੈਮੀਕਲ ਤਿਆਰ ਹੁੰਦੇ ਨੇ। ਜਿਵੇਂ ਅੱਜ ਕੱਲ ਇਹ ਕਹਿ ਲਓ ਵੀ ਆਰਟੀਫੀਸ਼ੀਅਲ ਨਸ਼ਾ ਬਣ ਗਿਆ ਜਿਵੇਂ ਆਪਾਂ ਕਹਿੰਦੇ ਵੀ ਦੁੱਧ ਨਕਲੀ ਬਣ ਸਕਦਾ ਹੈ, ਫਿਰ ਫੀਮ ਨਕਲੀ ਕਿਉਂ ਨਹੀਂ ਬਣ ਸਕਦੀ?
ਬਣ ਗਿਆ ਜੀ।
ਵਪਾਰ ਹੈ ਵੱਡੇ, ਇਹ ਤਾਂ ਬਹੁਤ ਮਹਿੰਗੀ ਵਿਕਦੀ ਹੈ। ਇਹਨੂੰ ਨਕਲੀ ਬਣਾਉਣ ਚ ਜੇ ਅਗਲਾ ਕੋਈ ਚਾਲੀ ਰੁਪਏ ਵਾਲਾ ਲੀਟਰ ਵਾਲਾ ਦੁੱਧ ਨਕਲੀ ਬਣਾ ਸਕਦਾ ਹੈ, ਇਹ ਤਾਂ ਲੱਖਾਂ ਰੁਪਏ ਦੀ ਵਿਕਣ ਵਾਲੀ ਚੀਜ਼ ਹੈ, ਇਹਨੂੰ ਨਕਲੀ ਕਿਉਂ ਨਹੀਂ ਬਣਾਊਗਾ? ਕਿੰਨੇ ਤਰੀਕੇ ਦੇ ਕੈਮੀਕਲ ਆ ਜਾਂਦੇ ਨੇ। ਤਾਂ ਉਹ ਜਿਹੜਾ ਨਸ਼ਾ ਹੈ ਜਿਹੜੇ ਕਰਦੇ ਨੇ, ਤਾਂ ਅਸੀਂ ਕਹਿੰਦੇ ਜਦੋਂ ਉਹ ਇੰਨਾ ਬਾਡੀ ਨੂੰ ਨੁਕਸਾਨ ਕਰ ਰਿਹਾ, ਸਾਡੀ ਮੈਡੀਸਨ ਨੇ ਕੀ ਕਰਨਾ? ਔਰ ਸੌ ਪਰਸੈਂਟ ਇਹ ਤਾਂ ਆਯੁਰਵੈਦਿਕ ਹੈ, ਇਹ ਚ ਹਰਬਾਂ ਨੇ, ਤੁਸੀਂ ਦੇਖੋ ਗਿਲੋਈ ਪਾਇਆ ਹੋਇਆ ਇਹਦੇ ਵਿੱਚ, ਅਸ਼ਵਗੰਧਾ ਵੀ ਪਾਇਆ ਹੋਇਆ ਇਹਦੇ ਵਿੱਚ, ਤੇ ਹੋਰ ਬਹੁਤ ਸਾਰੀਆਂ ਇਹੋ ਜਿਹੀਆਂ ਹਰਬ ਨੇ ਜੋ ਬਾਡੀ ਮਤਲਬ ਸਰੀਰ ਹੋਰ ਤੁਹਾਨੂੰ ਦੱਸਿਆ ਨਾ ਜਿੱਦਾਂ ਵੀ ਹੋਰ ਵੀ ਬਿਮਾਰੀਆਂ ਨੂੰ ਠੀਕ ਕਰਦੀ ਹੈ, ਤਾਂ ਇਹਦਾ ਤਾਂ ਕਿਸੇ ਵੀ ਹਾਲਤ 'ਚ ਨੁਕਸਾਨ ਹੋ ਹੀ ਨਹੀਂ ਸਕਦਾ। ਔਰ ਦੂਸਰੀ ਗੱਲ ਮੈਂ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਇਹ ਇੱਕ ਆਯੂਸ਼ ਡਿਪਾਰਟਮੈਂਟ ਤੋਂ ਪਾਸ ਹੈ ਪ੍ਰੋਡਕਟ, ਮਤਲਬ ਇਹ ਉਹ ਨਿਰਧਾਰਤ ਕਰਦਾ ਵੀ ਇਹ ਚੀਜ਼ ਹਿਊਮਨ ਬਾਡੀ ਨੂੰ ਲੈਣੀ ਚਾਹੀਦੀ ਹੈ ਜਾਂ ਨਹੀਂ ਲੈਣੀ ਚਾਹੀਦੀ ਹੈਗੀ। ਤਾਂ ਉਹਨੇ ਇੱਕ ਲਾਇਸੈਂਸ ਨੰਬਰ ਸਾਨੂੰ ਦਿੱਤਾ ਹੋਇਆ, ਉਹ ਪ੍ਰੋਪਰ ਸਾਡੇ ਬਾਕਸ ਦੇ ਉੱਤੇ ਲੱਗਿਆ ਹੋਇਆ ਤੇ ਸਰਕਾਰ ਤੋਂ ਮਾਨਤਾ ਪ੍ਰਾਪਤ ਹੈ, ਇਸ ਕਰਕੇ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਤੁਸੀਂ ਜਿਹੜੀ ਮੈਡੀਸਨ ਦਿੰਦੇ ਹੋ, ਇਹਦੀ ਕੋਈ ਗਾਰੰਟੀ ਵੀ ਦਿੰਦੇ ਹੋ ਵੀ ਪੱਕਾ ਬੰਦਾ ਛੱਡੂਗਾ ਹੀ ਛੱਡੂਗਾ ਨਸ਼ਾ ਸਾਡੀ?
ਦੇਖੋ, ਅਸੀਂ ਅਸੀਂ ਇਹ ਚੀਜ਼ ਦੀ ਗੱਲ ਕਰਦੇ ਹੈਗੇ ਆ ਸਰ ਵੀ ਉਹ ਗਰੰਟੀ ਵਾਲੀ ਗੱਲ ਹੁਣ ਅਸੀਂ ਮਤਲਬ ਬਹੁਤ ਨਿਊਜ਼ ਚੈਨਲਾਂ ਤੇ ਸਾਡੀ ਪਈ ਹੈ, ਤੁਸੀਂ ਉਹਨੂੰ ਸੁਣ ਲਿਓ, ਦੁਬਾਰਾ ਗਰੰਟੀ ਮਿਲ ਜੂਗੀ ਇੱਕ ਵਾਰ ਤੁਹਾਨੂੰ। ਤਾਂ ਅਸੀਂ ਇਹ ਕਹਿੰਦੇ ਵੀ ਸਾਡੇ ਤੁਸੀਂ ਪ੍ਰੋਡਕਟ ਤੋਂ ਅਗਰ ਸੈਟੀਸਫਾਈ ਨਹੀਂ ਹੁੰਦੇ, ਅਗਰ ਤੁਹਾਨੂੰ ਪਹਿਲੇ ਦਿਨ ਉਹ ਚੀਜ਼ਾਂ ਦੇ ਰਿਜ਼ਲਟ ਨਹੀਂ ਮਿਲਦੇ ਜਾਂ ਤੁਹਾਨੂੰ ਸਾਡੇ ਪ੍ਰੋਡਕਟ 'ਚ ਕੋਈ ਕਮੀ ਲੱਗਦੀ ਹੈ, ਤਾਂ ਤੁਸੀਂ ਸਾਡਾ ਪ੍ਰੋਡਕਟ ਪਹਿਲੇ ਦਿਨ ਹੀ ਵਾਪਸ ਕਰ ਦਿਓ। ਦੋ ਦਿਨ ਵੀ ਤੁਹਾਨੂੰ ਦਿੱਤੇ, ਦੋ ਦਿਨਾਂ 'ਚ ਵੀ ਤੁਹਾਨੂੰ ਜੇ ਫਰਕ ਨਹੀਂ ਨਜ਼ਰ ਆਇਆ ਤਾਂ ਤੁਸੀਂ ਸਾਡਾ ਪ੍ਰੋਡਕਟ ਸਾਨੂੰ ਵਾਪਸ ਕਰ ਦਿਓ।
ਵੀ ਜੇ ਦੋ ਦਿਨਾਂ ਦੇ ਵਿੱਚ ਤੁਹਾਨੂੰ ਅਸਰ ਨਹੀਂ ਦਿਖਣ ਲੱਗਿਆ।
ਹਾਂ, ਹੁਣ ਕਈ ਵਾਰ ਮੈਂ ਤੁਹਾਨੂੰ ਦੱਸਦਾ, ਕਈ ਵਾਰ ਸ਼ਰਾਰਤ ਵੀ ਹੋ ਜਾਂਦੀ ਹੈ। ਸ਼ਰਾਰਤ ਕੀ ਹੋ ਜਾਂਦੀ ਹੈ, ਬੰਦਾ ਨਸ਼ਾ ਛੱਡ ਜਾਂਦਾ ਹੈ ਤੇ ਦੋ ਮਹੀਨੇ ਤਿੰਨ ਮਹੀਨੇ ਬਾਅਦ ਆ ਜਾਂਦਾ, ਜੀ ਮੈਨੂੰ ਤਾਂ ਕੋਈ ਫਾਇਦਾ ਨਹੀਂ ਹੋਇਆ, ਮੈਂ ਤਾਂ ਨਸ਼ਾ ਦੁਬਾਰੇ ਕਰਦਾ।
ਜੀ, ਹਾਂ,
ਤਾਂ ਉਹ ਕੀ ਹੈ, ਉਹ ਇੱਕ ਸ਼ਰਾਰਤ ਹੈ, ਉਹਨੂੰ ਐ ਹੁੰਦਾ ਵੀ ਚੱਲ ਇਧਰੋਂ ਦਾ ਹੁਣ ਪੈਸੇ ਕਿਤੋਂ ਮਿਲ ਨਹੀਂ ਰਹੇ, ਇਹਨਾਂ ਤੋਂ ਹੀ ਲੈ ਲੈਣੇ ਵਾਪਸ। ਤਾਂ ਅਸੀਂ ਕਹਿੰਦੇ ਜਦੋਂ ਤੁਹਾਨੂੰ ਦੇਖੋ ਕੋਈ ਵੀ ਚੀਜ਼ ਹੈ, ਜਦੋਂ ਫਾਇਦਾ ਜਦੋਂ ਪਹਿਲੇ ਦਿਨ ਹੀ ਨਹੀਂ ਹੋਇਆ, ਤੁਹਾਡਾ ਟੀਵੀ ਘਰੇ ਆ ਕੇ ਪਹਿਲੇ ਦਿਨ ਹੀ ਨਹੀਂ ਚੱਲਿਆ, ਤੁਸੀਂ ਵਾਪਸ ਕਰੋਗੇ? ਤਾਂ ਅਸੀਂ ਕਹਿੰਦੇ ਸਾਡੇ ਦੋ ਦਿਨਾਂ 'ਚ ਰਿਜ਼ਲਟ ਨਹੀਂ ਮਿਲਿਆ, ਸਾਡਾ ਪ੍ਰੋਡਕਟ ਸਾਨੂੰ ਵਾਪਸ ਕਰੋ।
ਠੀਕ ਹੈ ਜੀ।
ਤੇ ਅੱਜ ਤੱਕ ਇਦਾਂ ਕਦੇ ਪੋਸੀਬਲ ਨਹੀਂ ਹੋਇਆ ਵੀ ਸਾਨੂੰ ਕਦੇ ਪ੍ਰੋਡਕਟ ਵਾਪਸ ਕਰਨਾ ਪਿਆ ਹੋਵੇ।
ਜੀ।
ਬਹੁਤ ਰੇਅਰ ਚਾਂਸ ਇਹੋ ਜਿਹੇ ਹੋ ਜਾਂਦੇ ਨੇ। ਕਈ ਵਾਰ ਕੀ ਹੁੰਦਾ, ਬੱਚੇ ਨੂੰ ਪੇਰੈਂਟਸ ਧੱਕੇ ਨਾਲ ਲੈ ਆਉਂਦੇ ਨੇ। ਬੱਚਾ ਕਹਿੰਦਾ ਵੀ ਉਹ ਪੇਰੈਂਟਸ ਤੋਂ ਡਰਦਾ ਸਾਡੇ ਕੋਲ ਆਉਂਦਾ ਤੇ ਬੈਠਦਾ, ਕਹਿੰਦਾ ਵੀ ਮੈਂ ਨਸ਼ਾ ਛੱਡਣਾ ਚਾਹੁੰਦਾ ਜੀ, ਠੀਕ ਹੈ। ਲੇਕਿਨ ਹੁੰਦਾ ਕੀ ਆ, ਉਹ ਸ਼ਾਮ ਨੂੰ ਵਾਪਸ ਡੱਬੇ ਚੱਕੀ ਆਉਂਦਾ ਹੁੰਦਾ ਤੇ ਸਾਨੂੰ ਕਹਿੰਦਾ ਵੀ ਮੈਨੂੰ ਪੈਸੇ ਦੇ ਦਿਓ। ਅਸੀਂ ਕਹਿੰਦੇ ਵੀ ਤੇਰੇ ਪੇਰੈਂਟਸ ਨੇ ਦਵਾਈ ਦਵਾਈ ਸੀ। ਉਹ ਕਹਿੰਦਾ ਜੀ ਮੈਂ ਨਹੀਂ ਛੱਡਣਾ ਹੈਗਾ।
ਅੱਛਾ ਜੀ।
ਤੇ ਤੁਸੀਂ ਅਸੀਂ ਫਿਰ ਈਵਨ ਕਿ ਇਹ ਕਹਿੰਦੇ ਵੀ ਅਸੀਂ ਪੇਰੈਂਟਸ ਨੂੰ ਪੈਸੇ ਪਾਵਾਂਗੇ, ਤੈਨੂੰ ਪੈਸੇ ਨਹੀਂ ਪਾਵਾਂਗੇ। ਨਹੀਂ ਜੀ, ਮੈਨੂੰ ਚਾਹੇ ਥੋੜੇ ਦੇ ਦਿਓ, ਡੱਬੇ ਲੈ ਲਓ, ਬਾਕੀ ਪੇਰੈਂਟਸ ਨੂੰ ਪਾ ਦਿਓ, ਮੈਨੂੰ ਥੋੜੇ ਪੈਸੇ ਦੇ ਦਿਓ। ਤਾਂ ਉਹ ਕੇਸਸ ਦੇ ਵਿੱਚ ਹੋ ਜਾਂਦਾ ਕਿ ਸਾਨੂੰ ਕਿਤੇ ਨਾ ਕਿਤੇ ਰਿਟਰਨ ਕਰਨਾ ਪੈ ਜਾਂਦਾ।
ਹੋਰ ਵੀ ਬਹੁਤ ਸਾਰੀਆਂ ਕੰਪਨੀਆਂ ਨੇ, ਆਪਾਂ ਨਾਮ ਨਹੀਂ ਲਵਾਂਗੇ ਉਹ ਵੀ ਦਵਾਈਆਂ ਦਿੰਦੀਆਂ ਨੇ ਜਿਹੜੇ ਆਪਣੇ ਬੋਡੀ ਵਾਸਤੇ, ਸਰੀਰ ਵਾਸਤੇ ਚੰਗੀਆਂ ਨੇ ਪਰ ਉਹਨਾਂ ਦੀ ਕੀਮਤ ਇੰਨੀ ਹੁੰਦੀ ਹੈ ਵੀ ਮਿਡਲ ਕਲਾਸ ਬੰਦਾ ਉਹਨਾਂ ਨੂੰ ਖਰੀਦ ਨਹੀਂ ਸਕਦਾ।
ਜੀ, ਜੀ, ਜੀ ਜੀ।
ਆਪਣੀਆਂ ਜਿਹੜੀਆਂ ਮੈਡੀਸਨਸ ਨੇ, ਇਹਨਾਂ ਦੀ ਕੀਮਤ ਕੀ ਤੈਅ ਰੱਖੀ ਹੈ ਵੀ ਨਾਰਮਲ ਬੰਦਾ ਇਹਨਾਂ ਨੂੰ ਖਰੀਦਣ ਦੇ ਯੋਗ ਹੈ?
ਦੇਖੋ ਸਰ, ਉਹ ਆਪਾਂ ਇੱਕ ਕਹਾਵਤ ਸੁਣੀ ਹੈ, ਕਹਿੰਦੇ ਵੀ ਸਸਤਾ ਰੋਵੇ ਬਾਰ-ਬਾਰ ਤੇ ਮਹਿੰਗਾ ਰੋਵੇ ਇੱਕ ਵਾਰ। ਸਭ ਤੋਂ ਪਹਿਲਾਂ ਤਾਂ ਇਹ ਹੁੰਦਾ ਹੈ ਕਿ ਜਿਹੜਾ ਕਸਟਮਰ ਪੈਸਾ ਪੇ ਕਰ ਰਿਹਾ ਉਹਦੀ ਵੈਲਿਊ ਦਾ ਉਹਨੂੰ ਪ੍ਰੋਡਕਟ ਮਿਲ ਜੇ।
ਜੀ, ਹੂੰ।
ਜੋ ਚੀਜ਼ ਅਸੀਂ ਨਿਊਜ਼ ਦੇ ਵਿੱਚ ਜਾਂ ਐਡਵਰਟਾਈਜ਼ਮੈਂਟ ਦੇ ਵਿੱਚ ਕਹਿ ਰਹੇ ਹਾਂ ਕਿ ਵਾਕਈ ਉਹ ਚੀਜ਼ ਉਦਾਂ ਕੰਮ ਕਰਦੀ ਹੈ, ਅਗਰ ਉਹ ਚੀਜ਼ ਕੰਮ ਕਰਦੀ ਹੈ ਤਾਂ ਕੋਸਟ ਮੈਟਰ ਨਹੀਂ ਕਰਦੀ ਹੈਗੀ।
ਜੀ।
ਕੋਸਟ ਮੈਟਰ ਕਿੱਥੇ ਕਰਦੀ ਹੈ? ਜਦੋਂ ਤੁਸੀਂ ਚਾਰ ਚਾਰ ਪੰਜ ਪੰਜ ਮੈਡੀਸਨ ਲੈ ਲੈਂਦੇ ਹੋ ਪਰ ਰਿਜ਼ਲਟ ਜ਼ੀਰੋ ਹੁੰਦਾ, ਤਾਂ ਉੱਥੇ ਜਾ ਕੇ ਕਸਟਮਰ ਕਿਤੇ ਨਾ ਕਿਤੇ ਇਹ ਕਹਿੰਦਾ ਵੀ ਮੇਰੇ ਪੈਸੇ ਵੇਸਟ ਹੋ ਗਏ ਤੇ ਮੈਨੂੰ ਰਿਜ਼ਲਟ ਵੀ ਨਹੀਂ ਮਿਲਿਆ।
ਜ਼ੀਰੋ,
ਜਦੋਂ ਕਸਟਮਰ ਨੂੰ ਰਿਜ਼ਲਟ ਮਿਲੇ ਤਾਂ ਉਹ ਵੈਲਿਊ ਫਾਰ ਮਨੀ ਹੁੰਦੀ ਹੈ, ਮਤਲਬ ਪ੍ਰੋਡਕਟ ਹੁੰਦਾ ਜਿਹੜਾ ਕਿ ਉਹਨੂੰ ਇਹ ਲੱਗਦਾ ਕਿ ਹਾਂ ਯਾਰ, ਮੈਂ ਇਹ ਚੀਜ਼ ਲੱਤੀ ਹੈ ਤਾਂ ਮੈਂ ਅੱਜ ਠੀਕ ਹਾਂ। ਤਾਂ ਸਾਡੇ ਪ੍ਰੋਡਕਟ, ਪਹਿਲੀ ਗੱਲ ਤਾਂ ਅਸੀਂ ਸਭ ਤੋਂ ਪ੍ਰਾਇੋਰਟੀ ਜਿਹੜੀ ਸਾਡੀ ਹੈਗੀ, ਅਸੀਂ ਉਹ ਕੁਆਲਿਟੀ ਹੈ ਅਸੀਂ ਕੁਆਲਿਟੀ ਦੇ ਉੱਤੇ ਕਦੇ ਕੰਪਰੋਮਾਈਜ਼ ਨਹੀਂ ਕਰਦੇ।
ਜੀ।
ਅਸੀਂ ਮੈਨੂਫੈਕਚਰਾਂ ਨੂੰ ਮਿਲਦੇ ਹਾਂ, ਫਾਰਮੂਲੇਸ਼ਨ ਵੀ ਦਿੰਦੇ ਨੇ ਸਾਨੂੰ ਵੀ ਤੁਹਾਨੂੰ ਇਹ ਸਸਤੀ ਫਾਰਮੂਲੇਸ਼ਨ 'ਚ ਵੀ ਬਣਾ ਦਾਂਗੇ, ਐਦਾਂ ਫਲਾਣੀ ਕੰਪਨੀ ਵੇਚਦੀ ਹੈ, ਐਦਾਂ ਫਲਾਣੀ ਕੰਪਨੀ ਵੇਚਦੀ, ਪਰ ਅਸੀਂ ਕਦੇ ਸਮਝੌਤਾ ਨਹੀਂ ਕੀਤਾ। ਅਸੀਂ ਕਿਹਾ ਅਸੀਂ ਦਸ ਰੁਪਏ ਥੋੜੇ ਜ਼ਿਆਦਾ ਲੈ ਲਾਂਗੇ ਕਸਟਮਰ ਤੋਂ, ਲੇਕਿਨ ਅਸੀਂ ਕਸਟਮਰ ਨੂੰ ਜਿਹੜੇ ਚੀਜ਼ ਲਈ ਪ੍ਰੋਡਕਟ ਵੇਚ ਰਹੇ ਹਾਂ, ਉਹ ਚੀਜ਼ ਦਾ ਉਹਨੂੰ ਫਾਇਦਾ ਹੋਣਾ ਚਾਹੀਦਾ।
ਤਾਂ ਅਸੀਂ ਉਸੇ ਬੇਸਿਸ ਦੇ ਸਾਡੇ ਪ੍ਰੋਡਕਟ ਤਿਆਰ ਹੁੰਦੇ ਨੇ। ਅੱਜ ਮਾਰਕੀਟ ਦੇ ਵਿੱਚ ਨੋ ਡਾਊਟ ਬਹੁਤ ਸਾਰੀਆਂ ਕੰਪਨੀਆਂ ਆ ਗਈਆਂ ਜਿਹੜੀਆਂ ਕਹਿੰਦੀਆਂ ਅਸੀਂ ਵੀ ਨਸ਼ਾ ਛਡਾਉਂਦੇ ਹਾਂ।
ਹੂੰ।
ਅਸੀਂ ਕਹਿੰਦੇ ਚੰਗੀ ਗੱਲ ਹੈ, ਜਿੰਨੇ ਜ਼ਿਆਦਾ ਨਸ਼ਾ ਛਡਾਉਣਗੇ ਅਸੀਂ ਤਾਂ ਕਹਿੰਦੇ ਫਾਇਦਾ ਹੁੰਦਾ, ਪਰ ਗੜਬੜ ਉੱਥੇ ਹੁੰਦੀ ਹੈ ਜਾਂ ਗਲਤ ਉਦੋਂ ਲੱਗਦਾ ਜਦੋਂ ਉੱਥੇ ਰਿਜ਼ਲਟ ਨਹੀਂ ਮਿਲਦੇ ਕਸਟਮਰ ਨੂੰ।
ਛਡਾਓ। ਹੂੰ ਹੂੰ ਜੀ। ਜੀ ਜੀ।
ਉੱਥੇ ਐਂ ਲੱਗਦਾ ਵੀ ਉਹ ਕਸਟਮਰ ਨਾਲ ਫਰਾਡ ਹੋ ਗਿਆ।
ਫਰਾਡ ਹੋ ਗਿਆ ਉਹ।
ਹੁਣ ਇੱਕ ਚੀਜ਼ ਮੰਨ ਕੇ ਚਲੋ ਮੈਂ ਗੋਲੀ ਵੇਚਦਾ, ਦੂਸਰਾ ਕਹਿੰਦਾ ਮੈਂ ਵੀ ਗੋਲੀ ਵੇਚਦਾ।
ਹੂੰ ਹੂੰ।
ਹੁਣ ਉਹ ਗੋਲੀ ਦੇ ਵਿੱਚ ਪਤਾ ਨਹੀਂ ਪਾਇਆ ਕੁਛ ਨਹੀਂ ਪਾਇਆ, ਮਤਲਬ ਅੱਛੀ ਕੁਆਲਿਟੀ ਪਾਈ ਹੈ ਨਹੀਂ ਪਾਈ ਹੈ।
ਜੀ ਜੀ।
ਜਦੋਂ ਨਹੀਂ ਰਿਜ਼ਲਟ ਮਿਲਦਾ ਤਾਂ ਕਸਟਮਰ ਸਾਡੇ ਕੋਲ ਆ ਕੇ ਕਹਿੰਦਾ ਜੀ ਇਹੋ ਜਿਹੇ ਰੰਗ ਦੀ ਗੋਲੀ ਤਾਂ ਮੈਂ ਪਹਿਲਾਂ ਵੀ ਖਾਧੀ ਹੈ, ਉਹ ਹੁਣ ਰੰਗ ਚ ਉਲਝ ਗਿਆ।
ਪਹਿਲਾਂ ਵੀ ਖਾਧੀ ਆ। ਹੂੰ।
ਅਸੀਂ ਕਹਿੰਦੇ ਸਰ ਕੋਈ ਗੱਲ ਨਹੀਂ, ਰੰਗ ਤਾਂ ਇੱਕ ਦੋ ਹੀ ਹੁੰਦੇ ਨੇ, ਪਰ ਸਾਡੇ ਪ੍ਰੋਡਕਟ ਦੇ ਫਾਇਦੇ ਨੇ।
ਜੀ ਜੀ।
ਹੁਣ ਬਹੁਤ ਸਾਰੇ ਮਾਰਕੀਟ 'ਚ ਪਾਊਚ ਵੀ ਆਉਂਦੇ ਨੇ।
ਹਾਂਜੀ।
ਪਾਊਚ ਦੇਖੋ, ਕੋਈ ਵੀ ਮੈਡੀਸਨ ਹੈ, ਚਾਹੇ ਉਹਨੂੰ ਗੋਲੀ 'ਚ ਬਣਾ ਸਕਦੇ ਹੋ, ਉਹਨੂੰ ਹੋਰ ਤਰੀਕੇ ਨਾਲ ਵੀ ਬਣਾ ਸਕਦੇ ਹੋ, ਫਾਰਮ ਨੇ, ਜੂਸ 'ਚ ਵੀ ਬਣਾ ਸਕਦੇ ਹੋ, ਪਾਊਚ 'ਚ ਵੀ ਬਣਾ ਸਕਦੇ ਹੋ।
ਹੂੰ ਹੂੰ। ਜੀ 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 ਜੀ।
ਤਾਂ ਉਹਨਾਂ ਕਹਿੰਦਾ ਜੀ ਇਹ ਪਾਊਚ ਤਾਂ ਮੈਂ ਪਹਿਲਾਂ ਵੀ ਖਾਧੇ ਨੇ। ਅਸੀਂ ਕਹਿੰਦੇ ਹਾਂ ਸਰ ਤੁਸੀਂ ਸਾਡੇ ਬ੍ਰਾਂਡ ਦਾ ਖਾਧਾ, ਬੀ ਲਾਈਫ ਦਾ ਖਾਧਾ, ਕਿਉਂਕਿ ਕਿਤੇ ਨਾ ਕਿਤੇ ਸਟਾਰਟਿੰਗ ਸਭ ਤੋਂ ਪਹਿਲਾਂ ਅਸੀਂ ਕੀਤੀ ਸੀ ਬੀ ਲਾਈਫ ਦੀ, ਵੀ ਪ੍ਰੋਡਕਟ ਅਸੀਂ ਲੈ ਕੇ ਆਏ ਮਾਰਕੀਟ ਵਿੱਚ।
ਹੂੰ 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 ਹੂੰ। ਜੀ।
ਅਸੀਂ ਕਹਿੰਦੇ ਵੀ ਅਗਰ ਤੁਸੀਂ ਉਸ ਪ੍ਰੋਡਕਟ ਨਾਲ ਠੀਕ ਹੋਗੇ ਤਾਂ ਵਧੀਆ ਪ੍ਰੋਡਕਟ ਹੈ, ਲੇਕਿਨ ਅਗਰ ਤੁਸੀਂ ਉਹਦੇ ਨਾਲ ਠੀਕ ਨਹੀਂ ਹੋਏ ਤਾਂ ਤੁਹਾਨੂੰ ਸੋਚਣਾ ਪਊਗਾ ਕਿਤੇ ਨਾ ਕਿਤੇ ਕੁਆਲਿਟੀ ਨਾਲ ਸਮਝੌਤਾ ਕਰ ਰੱਖਿਆ।
ਹੂੰ।
ਅਸੀਂ ਕੁਆਲਿਟੀ ਨਾਲ ਕਦੇ ਸਮਝੌਤਾ ਨਹੀਂ ਕਰਦੇ ਹੈਗੇ।
ਜੀ ਜੀ ਜੀ।
ਜੀ।
ਸਿਚੁਏਸ਼ਨ ਇਹੋ ਜਿਹੀ ਆ ਜਾਂਦੀ ਹੈ ਵੀ ਉਹ ਬੰਦਾ ਜਿਹੜਾ ਨਸ਼ਾ ਕਰਦਾ ਉਹ ਛੱਡਣਾ ਨਹੀਂ ਚਾਹੁੰਦਾ, ਪਰ ਉਹਦੇ ਘਰ ਦੇ ਉਹ ਤੋਂ ਬਹੁਤ ਦੁਖੀ ਆ ਜੀ, ਉਹ ਨਸ਼ਾ ਛਡਵਾਉਣਾ ਚਾਹੁੰਦੇ ਆ।
ਹੂੰ ਜੀ। ਜੀ। ਜੀ।
ਕੋਈ ਐਸਾ ਪ੍ਰੋਡਕਟ ਆਪਣੇ ਕੋਲੇ ਹੈ ਵੀ ਉਹਨੂੰ ਬਿਨਾਂ ਦੱਸੇ ਉਹਦੇ ਖਾਣੇ ਦੇ ਵਿੱਚ, ਉਹਦੇ ਜਾਂ ਜਿਹੜੀ ਸ਼ਰਾਬ ਪੀਂਦਾ ਉਹਦੇ ਵਿੱਚ ਜਾਂ ਪਾਣੀ ਦੇ ਵਿੱਚ ਉਹਨੂੰ ਘੋਲ ਕੇ ਦਿੱਤੀ ਜਾ ਸਕੇ, ਜਿਹਦੇ ਨਾਲ ਉਹਨੂੰ ਪਤਾ ਵੀ ਨਾ ਲੱਗੇ ਅਤੇ ਉਹ ਦਵਾਈ ਉਹਦੇ 'ਤੇ ਅਸਰ ਵੀ ਕਰ ਜੇ ਅਤੇ ਨਸ਼ਾ ਛੱਡ ਜੇ?
ਜੀ। ਦੇਖੋ ਸਾਡੇ ਕੋਲ ਜੇ ਤਾਂ ਕੋਈ ਮਤਲਬ ਮੇਜਰ ਨਸ਼ਾ ਕਰਦਾ, ਜਿਵੇਂ ਆਪਾਂ ਕਹਿ ਦਿੰਦੇ ਚਿੱਟਾ, ਫੀਮ, ਉਹਨੂੰ ਤਾਂ ਆਪਾਂ ਨੂੰ ਦੱਸ ਕੇ ਹੀ ਛਡਾਉਣਾ ਪਊਗਾ, ਕਿਉਂਕਿ ਮੈਡੀਸਨ ਨੇ ਕੰਮ ਜਿਹੜਾ ਉਹਦਾ ਫਾਰਮ ਹੈ ਉਸੇ ਫਾਰਮ 'ਚ ਹੀ ਉਸਨੇ ਰਿਜ਼ਲਟ ਦੇਣਾ ਹੈਗਾ।
ਜੀ ਜੀ ਜੀ।
ਲੇਕਿਨ ਅਗਰ ਕੋਈ ਦਾਰੂ ਜਾਂ ਸਿਗਰਟ, ਬੀੜੀ, ਜਰਦਾ, ਤਮਾਕੂ, ਅੱਜ ਕੱਲ੍ਹ ਪੰਜਾਬ ਦੇ ਵਿੱਚ ਚੈਣੀ ਖੈਣੀ ਬਹੁਤ ਲਾਉਂਦੇ ਹੈਗੇ ਨੇ, ਜਿਹਨੂੰ ਆਪਾਂ ਸਰਾਣੇ ਕਹਿ ਦਿੰਦੇ ਆ, ਤਾਂ ਉਹ ਅਗਰ ਛਡਵਾਉਣਾ ਹੈਗਾ ਤਾਂ ਉਹਦੇ ਲਈ ਸਾਡੇ ਕੋਲ ਬੀ ਲਾਈਫ ਦਾ ਡ੍ਰੌਪ ਆਉਂਦਾ, ਜਿਹਨੂੰ ਤੁਸੀਂ ਪਾਣੀ 'ਚ ਮਿਲਾ ਕੇ ਦੇ ਸਕਦੇ ਹੈਗੇ ਹੋ, ਤੇ ਉਹ ਦੇਖੋਗੇ ਤੁਸੀਂ ਪੰਦਰਾਂ ਦਿਨਾਂ ਦੇ ਵਿੱਚ ਹੌਲੀ ਹੌਲੀ ਉਹਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਊਗਾ ਔਰ ਤਿੰਨ ਮੰਥ ਦੇ ਵਿੱਚ ਉਹ ਬਿਲਕੁਲ ਬੰਦ ਕਰ ਦੂਗਾ, ਬਿਲਕੁਲ ਛੱਡ ਦੂਗਾ, ਚਾਹੇ ਉਹ ਦਾਰੂ ਹੈ ਚਾਹੇ ਕੋਈ ਵੀ ਹੈ।
ਹੂੰ ਹੂੰ ਹੂੰ। ਜੀ ਜੀ। ਹਾਂ ਹਾਂ ਹਾਂ। ਜੀ। ਓਕੇ। ਹੂੰ। ਜੀ। ਬੰਦ। ਠੀਕ ਹੈ।
ਦਾਰੂ ਵੀ ਹੁਣ ਹੁੰਦਾ ਕੀ ਹੈ, ਕਈ ਵਾਰ ਕੀ ਹੈ ਬੰਦੇ ਸ਼ੌਂਕੀਆ ਪੀਂਦੇ ਨੇ, ਉਹ ਕਹਿੰਦੇ ਯਾਰ ਅਸੀਂ ਤਾਂ ਸ਼ੌਂਕ ਨੂੰ ਪੀਂਦੇ ਹਾਂ, ਜਾਂ ਬਹੁਤ ਬੰਦੇ ਇਹੋ ਜਿਹੇ ਨੇ ਜਿਹੜੇ ਲਿਮਟ 'ਚ ਪੀਂਦੇ ਨੇ।
ਹੂੰ।
ਦੇਖੋ ਨੁਕਸਾਨਦਾਇਕ ਤਾਂ ਚੀਜ਼ ਹੈਗੀ ਹੈ, ਬਟ ਉਹਨਾਂ ਨੂੰ ਪਤਾ ਆਪਣੀ ਲਿਮਟ ਪਤਾ।
ਜੀ। ਹੂੰ ਹੂੰ।
ਲੇਕਿਨ ਇੱਕ ਹੁੰਦਾ ਲਿਮਟ ਤੋਂ ਬਾਹਰ ਹੋ ਕੇ ਪੀਂਦੇ ਨੇ, ਦਿਨੇ ਵੀ ਪੀਂਦੇ ਨੇ, ਫਿਰ ਪੀ ਕੇ ਕਲੇਸ਼ ਕਰਦੇ ਨੇ, ਲੜਾਈ ਕਰਦੇ ਨੇ, ਝਗੜਾ ਕਰਦੇ ਨੇ।
ਜੀ। ਹੂੰ। ਜੀ। ਹੂੰ ਹੂੰ ਹੂੰ।
ਤਾਂ ਉਹਦੇ ਲਈ ਸਾਡੇ ਕੋਲ ਪ੍ਰੋਡਕਟ ਆਉਂਦਾ ਬੀ ਲਾਈਫ ਡ੍ਰੌਪ, ਜਿਹਨੂੰ ਤੁਸੀਂ ਦੇ ਕੇ ਉਹ ਨਸ਼ੇ ਨੂੰ ਵੀ ਛੁਡਾ ਸਕਦੇ ਹੈਗੇ ਹੋ।
ਠੀਕ ਹੈ ਜੀ।
ਜੀ।
ਇੱਕ ਜਿਹੜੇ ਨਸ਼ੇ ਆਪਾਂ ਜਾਣਦੇ ਹਾਂ, ਚਿੱਟਾ ਜਾਣਦੇ ਹਾਂ, ਸ਼ਰਾਬ, ਅਫੀਮ, ਭੁੱਕੀ ਜਾਂ ਹੋਰ ਵੀ ਦਸ ਵੀਹ ਤਰ੍ਹਾਂ ਦੇ ਨਸ਼ੇ ਹੋਣਗੇ ਜੀ।
ਜੀ।
ਤੁਹਾਡੇ ਕੋਲੇ ਕੋਈ ਇਹੋ ਜਿਹੇ ਕੇਸ ਆਇਆ ਜਿਹੜੇ ਅਜੀਬੋ ਗਰੀਬ ਨਸ਼ੇ ਕਰਦੇ ਹੋਣ?
ਬਹੁਤ ਬਹੁਤ ਆਉਂਦੇ ਆ ਸਰ, ਜੋ ਮਤਲਬ ਜਿਵੇਂ ਮੈਂ ਪਿੱਛੇ ਇੱਕ ਵੀਡੀਓ ਦੇ ਵਿੱਚ ਵੀ ਗੱਲ ਕਰੀ ਜੀ ਵੀ ਡੱਡੂ ਨੂੰ ਭਜਾਉਂਦੇ ਨੇ, ਉਹਦਾ ਪਸੀਨਾ ਚੱਟਦੇ ਨੇ ਬਾਅਦ 'ਚ, ਮੰਨ ਲਓ ਜਰਾਬਾਂ ਸੁੰਘਦੇ ਨੇ, ਆਇਓਡੈਕਸ ਨੂੰ ਬ੍ਰੈਡਾਂ 'ਤੇ ਲਾ ਕੇ ਖਾਂਦੇ ਨੇ, ਜਾਂ ਇਹ ਕਹਿ ਲਓ ਵੀ ਕਿ ਮਤਲਬ ਛਿਪਕਲੀ ਦੀ ਪੂੰਛ ਨੂੰ ਮਤਲਬ ਮਚਾ ਕੇ ਉਹਨੂੰ ਸਿਗਰਟ 'ਚ ਭਰ ਕੇ ਪੀਂਦੇ ਨੇ।
ਹੂੰ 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 ਹੂੰ। ਹੂੰ।
ਮਤਲਬ ਬਹੁਤ ਤਰੀਕੇ ਦੇ ਨਸ਼ੇ ਨੇ ਸਰ। ਹਰ ਹਰ ਦੋ ਤਿੰਨ ਮਹੀਨੇ ਬਾਅਦ ਪੈਟਰਨ ਚੇਂਜ ਹੋ ਜਾਂਦਾ।
ਅੱਛਾ।
ਹਰ ਬੰਦਾ ਕੋਈ ਕਹਿੰਦਾ ਮੈਂ ਤਾਂ ਜੀ, ਕਿਉਂਕਿ ਉਹਨੂੰ ਨਸ਼ੇ ਦਾ ਸਬਸਟੀਟਿਊਟ ਚਾਹੀਦਾ।
ਹੂੰ। ਜੀ।
ਜਦੋਂ ਉਹਨੂੰ ਚੀਜ਼ ਕੋਈ ਪੈਸੇ ਦੀ ਨਹੀਂ ਮਿਲੂਗੀ ਤਾਂ ਉਹ ਉਹਦਾ ਸਬਸਟੀਟਿਊਟ ਕੱਢੂਗਾ ਹੀ ਕੱਢੂਗਾ।
ਹੂੰ। ਜੀ।
ਤੇ ਅੱਜ ਮੈਂ ਦੇਖਦਾ ਕਿ ਤੁਸੀਂ ਦੇਖੋ ਵੀ ਭਿਆਨਕ ਵੀ ਨਸ਼ੇ ਕਿੰਨੇ ਨੇ। ਜਿਹੜਾ ਹੁਣ ਇੰਜੈਕਸ਼ਨ ਲੱਗਦਾ, ਤੁਸੀਂ ਦੇਖੋ ਵੀ ਜਦੋਂ ਬੰਦਾ ਇੰਜੈਕਸ਼ਨ ਲਾਉਂਦਾ, ਉਹਦੇ ਕੋਲ ਇੰਨਾ ਟਾਈਮ ਨਹੀਂ ਹੈਗਾ ਵੀ ਇੰਜੈਕਸ਼ਨ ਨੂੰ ਬਾਹਰ ਵੀ ਕੱਢ ਲੇ।
ਹੂੰ। ਹਾਂ।
ਇੱਕ ਮਤਲਬ ਮੈਂ ਕਿਸੇ ਫੌਜੀ ਬੰਦੇ ਨੂੰ ਮਿਲ ਰਿਹਾ ਸੀ, ਉਹ ਕਹਿੰਦਾ ਵੀ ਜਦੋਂ ਸਾਨੂੰ ਕੋਈ ਬੰਦਾ ਮੰਨ ਕੇ ਚੱਲੋ ਕਿਸੇ ਕੰਨ ਤੇ ਸਿਰ ਤੇ ਬੰਦੂਕ ਰੱਖੀ ਹੋਵੇ ਕਿਸੇ ਦੇ, ਤਾਂ ਸਾਨੂੰ ਉਹਨੂੰ ਮਾਰਨ ਲਈ ਉਹਨੂੰ ਗੋਲੀ ਕਿੱਥੇ ਮਾਰਨੀ ਹੈ?
ਜੀ। ਹੂੰ। ਹੂੰ।
ਜਾਂ ਤਾਂ ਲੀਵਰ ਤੇ ਮਾਰਦੇ ਆ ਕਹਿੰਦਾ, ਜਾਂ ਅਸੀਂ ਦਿਮਾਗ ਤੇ, ਤਾਂ ਕਿ ਉਹ ਟ੍ਰਿਗਰ ਨਾ ਦਬਾਵੇ।
ਜੀ।
ਜੇ ਕਿਤੇ ਹੋਰ ਗੋਲੀ ਮਾਰਾਂਗੇ, ਚਾਹੇ ਚਾਰ ਮਾਰ ਦਈਏ, ਲੇਕਿਨ ਉਹ ਜਾਂਦਾ ਜਾਂਦਾ ਟ੍ਰਿਗਰ ਦਬਾ ਜਾਊਗਾ।
ਹੂੰ। ਜੀ।
ਤਾਂ ਤੁਸੀਂ ਦੇਖੋ ਵੀ ਉਹਨਾਂ ਨੂੰ ਪਤਾ ਵੀ ਦਿਮਾਗ ਤੇ ਗੋਲੀ ਮਾਰਨੀ ਹੈ, ਲੇਕਿਨ ਨਸ਼ਾ ਕਿੰਨਾ ਭਿਆਨਕ ਹੈ ਕਿ ਉਹ ਇੰਜੈਕਸ਼ਨ ਨੂੰ ਐਵੇਂ ਤਾਂ ਲਾ ਲੈਂਦੇ ਨੇ, ਲੇਕਿਨ ਉਹਨੂੰ ਬਾਹਰ ਨਹੀਂ ਕੱਢ ਪਾਉਂਦੇ।
ਹੂੰ। ਹੂੰ।
ਤੁਸੀਂ ਦੇਖਿਆ ਆਮ ਕਰਕੇ ਇੰਜੈ
ਹੂੰ। ਵੀ ਬਾਡੀ 'ਚ ਕਿਤੇ ਮਰਜ਼ੀ ਲਾ ਲਓ, ਉਹ ਅਸਰ ਉਹਨੇ ਓਨਾ ਹੀ ਕਰਨਾ, ਦਿਮਾਗ ਕੋਲ ਹੀ ਜਾਂਦਾ।
ਉਹ ਨਹੀਂ ਕਰਨਾ। ਮਤਲਬ ਉਹ ਕਿੰਨਾ ਭਿਆਨਕ ਨਸ਼ਾ, ਉਹ ਕਿਹੜਾ ਨਸ਼ਾ ਹੈ?
ਹੂੰ।
ਉਹ ਚਿੱਟਾ ਤਾਂ ਨਹੀਂ ਹੋ ਸਕਦਾ, ਕੋਈ ਕੈਮੀਕਲ ਹੀ ਹੋ ਸਕਦਾ।
ਹੂੰ। ਹੂੰ। ਕੈਮੀਕਲ ਹੋ ਸਕਦਾ।
ਕਿਉਂਕਿ ਦੇਖੋ ਸਾਇੰਸ ਸਮਝਦੀ ਹੈ ਵੀ ਅਸਲ 'ਚ ਚਿੱਟਾ ਵੀ ਕੀ ਕਰਦਾ ਜਾਂ ਕੋਈ ਨਸ਼ਾ ਕਰਦਾ ਕੀ ਹੈ।
ਹੂੰ। ਜੀ।
ਬੇਸਿਕਲੀ ਦਿਮਾਗ ਘੁਮਾ ਰਿਹਾ ਉਹਨੂੰ, ਹਨਾ, ਉਹਨੂੰ ਮਤਲਬ ਇੱਕ ਅਲੱਗ ਦੁਨੀਆ 'ਚ ਲੈ ਕੇ ਜਾ ਰਿਹਾ।
ਹੂੰ। ਹੂੰ।
ਤਾਂ ਉਹਨਾਂ ਦੇ ਕੈਮੀਕਲ ਵੀ ਬਹੁਤ ਆਉਂਦੇ ਨੇ ਜਿਹੜੇ ਉਹਨੂੰ ਉੱਥੇ ਜਾ ਕੇ ਰਿਐਕਸ਼ਨ ਕਰ ਜਾਂਦੇ ਨੇ।
ਜੀ ਜੀ।
ਜੀ।
ਇੱਕ ਮੈਂ ਸੁਣਿਆ ਸੀ, ਮੈਨੂੰ ਦੱਸਿਓ ਵੀ ਇਹ ਸੱਚ ਹੈ ਕਿ ਝੂਠ ਹੈ, ਕਹਿੰਦੇ ਵੀ ਜਦੋਂ ਨਸ਼ੇ ਹੋਰ ਅਸਰ ਨਹੀਂ ਕਰ ਰਹੇ, ਜ਼ਿਆਦਾ ਟਾਈਮ ਹੋ ਗਿਆ ਕਰਦਿਆਂ ਨੂੰ ਜਾਂ ਹਾਈ ਡੋਜ਼ ਲੈ ਕੇ ਉਹਨਾਂ ਨੇ ਅਸਰ ਖਤਮ ਕਰ ਲਿਆ, ਉਹਦੇ ਬੋਡੀ ਉਹਨਾਂ ਦਾ ਰਿਐਕਟ ਨਹੀਂ ਕਰ ਰਹੀ ਨਸ਼ੇ ਤੇ, ਉਹ ਸੱਪਾਂ ਤੋਂ ਵੀ ਡੰਗ ਮਰਵਾਉਂਦੇ ਆ।
ਹੂੰ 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 ਬਿਲਕੁਲ ਸਰ, ਆ ਪਿੱਛੇ ਜੇ ਇੱਕ ਲੜਕਾ ਜਿਹੜਾ ਚ ਵੀ ਆਇਆ ਸੀ, ਦੇਖੋ ਉਹਦੀ ਕਿੰਨੀ ਕੰਟਰੋਵਰਸੀ ਹੋਈ ਹੈ ਵੀ ਉਹ ਬੜੇ ਬੜੇ ਨੂੰ ਵੀ ਇਵਨ ਕਿ ਉਹ ਸੱਪਾਂ ਦਾ ਜ਼ਹਿਰ ਪਹੁੰਚਾਉਂਦਾ ਸੀ, ਡਿਲੀਵਰ ਕਰਦਾ ਸੀ।
ਹੂੰ। ਹੂੰ। ਸੱਪਾਂ ਦੇ ਜ਼ਹਿਰ ਦਾ ਕੀ ਕਰਦੇ ਜੀ ਉਹ?
ਉਹ ਸਰ ਜਦੋਂ ਉਹਨਾਂ ਦੀ ਡੋਜ਼ ਹਾਈ ਲੈਵਲ ਤੇ ਹੋ ਜਾਂਦੀ ਹੈ, ਉਹ ਬਾਡੀ ਵੀ ਸਟਰੋਂਗ ਹੁੰਦੀ ਹੈ, ਇਹੋ ਜਿਹੀ ਗੱਲ ਨਹੀਂ, ਉਹ ਇੰਨਾ ਕੁ ਨਸ਼ਾ ਲੈ ਚੁੱਕੇ ਹੁੰਦੇ ਨੇ, ਉਹ ਹੌਲੀ ਹੌਲੀ ਉਹਦੇ ਹੈਬਚੁਅਲ ਹੋ ਜਾਂਦੇ ਨੇ।
ਹੂੰ। ਹੂੰ।
ਤਾਂ ਉਹ ਪਹਿਲਾਂ ਹੀ ਨਸ਼ੇ ਇੰਨੇ ਕਰ ਚੁੱਕੇ ਹੁੰਦੇ ਨੇ ਕਿ ਉਹਨਾਂ ਨੂੰ ਸੱਪ ਦਾ ਜ਼ਹਿਰ ਵੀ ਕੁਝ ਨਹੀਂ ਕਹਿੰਦਾ ਹੈਗਾ।
ਹੂੰ।
ਉਸ ਲੈਵਲ ਤੇ ਜਾ ਕੇ ਉਹ ਨਸ਼ਾ ਪਹੁੰਚ ਜਾਂਦਾ ਹੈਗਾ।
ਚਲੋ ਗੱਲਾਂ ਬਾਤਾਂ ਸਾਰੀਆਂ ਹੋ ਗਈਆਂ ਜੀ, ਹੁਣ ਮੈਨੂੰ ਇਹ ਦੱਸਿਓ ਵੀ ਜੇ ਕਿਸੇ ਨੇ ਇਹ ਦਵਾਈ ਲੈਣੀ ਹੋਵੇ ਕਿੱਥੇ ਪਹੁੰਚਣਾ ਪਊਗਾ, ਆਪਣੇ ਆਫਿਸ ਕਿੱਥੇ ਕਿੱਥੇ ਨੇ, ਅਤੇ ਜੇ ਕਿਸੇ ਨੇ ਘਰੇ ਬੈਠੇ ਨੇ ਮੰਗਵਾਉਣੀ ਹੋਵੇ ਜਾਂ ਬਾਹਰਲੇ ਮੁਲਕ ਦੇ ਵਿੱਚ ਬੈਠਾ ਉੱਥੇ ਮੰਗਵਾਉਣੀ ਹੋਵੇ, ਕੀ ਆਪਣੇ ਸਾਧਨ ਨੇ ਜੀ?
ਦੇਖੋ, ਤੁਸੀਂ ਜੇ ਸਾਡੇ ਤੋਂ ਪ੍ਰੋਡਕਟ ਮੰਗਾਉਣਾ ਤਾਂ ਸਾਡਾ ਸਾਰਾ ਆਨਲਾਈਨ ਡਿਲੀਵਰ ਕਰਦੇ ਹੈਗੇ ਆ, ਅਸੀਂ ਸਾਰਾ ਘਰ ਬੈਠੇ ਮੰਗਾ ਸਕਦੇ ਹੋ। ਫੋਰਨ ਕੰਟਰੀਆਂ ਦੇ ਵਿੱਚ ਵੀ ਸਾਡੇ ਤੋਂ ਕੋਰੀਅਰ ਕਰਵਾ ਸਕਦੇ ਹੋ। ਸੀ ਓ ਡੀ ਵੀ ਅਵੇਲੇਬਲ ਹੈ ਸਾਡੇ ਕੋਲ, ਪ੍ਰੀਪੇਡ ਵੀ ਹੈਗਾ। ਔਰ ਤੁਸੀਂ ਸਾਡੇ ਨੀਚੇ ਦੇ ਗਏ ਸਕਰੀਨ ਤੇ ਜਿਹੜੇ ਨੰਬਰ ਨੇ ਉਹਨਾਂ ਤੇ ਵੀ ਕੰਟੈਕਟ ਕਰ ਸਕਦੇ ਹੋ। ਔਰ ਸਾਡਾ ਹੈੱਡ ਆਫਿਸ ਪਟਿਆਲੇ ਦੇ ਵਿੱਚ ਹੈਗਾ ਔਰ ਨਾਲ ਹੀ ਸਾਡੀ ਸੰਗਰੂਰ ਦੇ ਵਿੱਚ ਵੀ ਬ੍ਰਾਂਚ ਹੈਗੀ ਹੈ, ਇੱਥੋਂ ਵੀ ਤੁਸੀਂ ਪ੍ਰੋਡਕਟ ਨੂੰ ਪਰਚੇਜ਼ ਕਰ ਸਕਦੇ ਹੈਗੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੀ ਵੀਡੀਓ ਦੇਖਣ ਦੇ ਲਈ, ਅਤੇ ਇਸ ਵੀਡੀਓ ਨੂੰ ਪੰਜਾਬ ਦੇ ਲਈ, ਪੰਜਾਬ ਦੇ ਪੁੱਤਾਂ ਦੇ ਲਈ ਇੱਕ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡਾ ਇੱਕ ਸ਼ੇਅਰ ਕਿਸੇ ਦੀ ਜ਼ਿੰਦਗੀ ਬਚਾ ਸਕਦਾ, ਕਿਸੇ ਮਾਂ ਦਾ ਇੱਕ ਪੁੱਤ ਬਚਾ ਸਕਦਾ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।